ਉਹਨਾਂ ਨੇ ਬਹੁਤ ਕੁਛ ਕੀਤਾ ਜੀ, ਡਾਂਗ ਵੀ ਉਹਨਾਂ ਨੇ ਪਾਉਣ ਦੀ ਤਿਆਰੀ ਕੀਤੀ, ਗੋਲੀ ਮਾਰਨ ਦੀ ਤਿਆਰੀ ਕੀਤੀ ਜੀ ਉਹਨਾਂ ਨੇ।
ਅੱਛਾ।
ਤਲੀਆਂ ਦੀਆਂ ਮਾਸਾਂ ਮਾਸ ਨੂੰ ਸਾਰਾ ਪਾੜਿਆ ਪਿਆ ਜੀ ਕੁੱਟ-ਕੁੱਟ ਡਾਂਗਾਂ ਨਾਲ ਜੀ, ਵੇਖ ਸਕਦੇ ਹੋ। ਮੁੰਡੇ ਦੀ ਕੁੱਟ-ਕੁੱਟ ਕੇ ਜੀ, ਕੁੱਟ-ਕੁੱਟ ਕੇ ਏਡੀ ਹਾਲਤ ਮੰਦੀ ਕੀਤੀ ਪਈ ਜੀ। ਐਮਰਜੈਂਸੀ ਦਾ ਇਸ ਟਾਈਮ ਤੇ ਪਿਆ ਜੀ, ਮੌਕਾ ਵੇਖਿਆ ਜਾਵੇ ਜੀ, ਲੱਤ ਖੜ ਗਈ ਜੀ, ਲੱਤ ਖੜ ਗਈ, ਖੱਬੀ ਲੱਤ ਖੜ ਗਈ ਜੀ।
ਹੂੰ। ਲੱਤ ਵੀ ਖੜ ਗਈ ਹੈ।
ਪੁਲਿਸ ਜੀ ਆਈ ਹੈ ਸਿਵਲ ਕੱਪੜਿਆਂ ਦੇ ਵਿੱਚ, ਉਹ ਆਂਹਦੇ ਜੀ ਤੁਸੀਂ ਗੱਡੀ ਦੀ ਕਿਸ਼ਤ ਤਾਰੋ ਤੇ ਜੀ ਅਗਵਾ ਕਰਕੇ ਚੱਕ ਕੇ ਲੈ ਗਈ।
ਹਾਂ।
ਸਾਨੂੰ ਬਾਅਦ ਚ ਪਤਾ ਲੱਗਾ ਜੀ ਅੰਮ੍ਰਿਤਸਰ ਦੀ ਪੁਲਿਸ ਲੈ ਗਈ ਚੱਕ ਕੇ ਜੀ।
ਮਤਲਬ ਉਹ ਜਿਹੜੀ ਪੁਲਿਸ ਹੈ ਇਲਜ਼ਾਮ ਕੀ ਲਾ ਰਹੀ ਸੀ ਇਹਦੇ ਵੀ ਕਿਉਂ ਚੱਕ, ਕਹਿੰਦੇ ਵੀ ਚੋਰੀ ਕੀਤੀ ਇਹਨੇ।
ਉਹਨੇ ਚੋਰੀ ਕਰ ਲਾ ਰਹੀ ਸੀ ਜੀ। ਹਾਂ, ਚੋਰੀ ਕਿਸ਼ਤੀ ਆੜ੍ਹਤੀਏ ਜੀ, ਅੰਮ੍ਰਿਤਸਰ ਵਾਲੇ ਆੜ੍ਹਤੀਏ ਦੀ।
ਠੀਕ ਹੈ।
ਅਸੀਂ ਆਖਿਆ ਜੀ ਅੰਮ੍ਰਿਤਸਰ ਆੜ੍ਹਤੀਏ ਕੋਲ ਜਾ ਵੜਨੇ ਸੀ, ਉਹਨਾਂ ਦੀ ਕੋਈ ਲੋੜ ਨਹੀਂ ਤੁਹਾਨੂੰ ਜਾਣ ਦੀ ਜੀ।
ਹੂੰ।
ਮੇਰਾ ਡੈਡੀ ਮੇਰਾ ਬਹੁਤ ਮੰਦਾ ਹਾਲ ਕੀਤਾ, ਮੈਨੂੰ ਨੰਗਾ ਕਰਕੇ ਮੇਰੀਆਂ ਲੱਤਾਂ ਤਾਂ ਬੰਨ੍ਹ ਕੇ ਚਾਰ ਬੰਦੇ ਸੀਗੇ ਜੀ, ਚੌਂ ਬੰਦਿਆਂ ਡਾਂਗਾਂ ਨਾਲ ਮੈਨੂੰ ਡੈਡੀ ਕੁੱਟਿਆ, ਰਹਿ ਰੱਬ ਦਾ ਨਾਂ ਦਾ। ਮੈਨੂੰ ਆਂਹਦੇ ਤੂੰ ਦੱਸ, ਮੈਂ ਕੀ ਦੱਸਾਂ, ਆਹ ਤੇਰੇ ਗੋਲੀ ਮਾਰਾਂਗੇ ਦਾ ਦੱਸਾਂ ਦਾ।
ਹੂੰ।
ਇਹ ਵੀ ਗੱਲ ਕਿਹਾ ਜੀ, ਇੱਕ ਨਾਲ ਗੋਲੀ ਲਾ ਲਈ। ਆਂਹਦਾ ਮਾਰ ਦੇ, ਮੈਂ ਇਹ ਕੰਮ ਕੀਤਾ ਨਹੀਂ, ਮੈਨੂੰ ਮਾਰ ਦੇ ਗੋਲੀ। ਉਹਦਾ ਆਂਹਦਾ ਭੱਜ, ਆਂਹਦਾ ਭੱਜਿਆ ਜਾਂਦਾ ਨਹੀਂ, ਮੇਰੀਆਂ ਲੱਤਾਂ ਪਾੜਤੀਆਂ, ਮਾਸ ਹੀ ਪਾੜ ਗਿਆ, ਲੱਤ ਹੀ ਖੜ ਗਈ।
ਹੂੰ। ਹੂੰ।
ਉਹਨਾਂ ਮਿੱਥੋਂ ਨਹੀਂ ਭੱਜਿਆ, ਮੈਨੂੰ ਗੋਲੀ ਮਾਰ ਦਿਓ ਉਹਦਾ।
ਅੱਛਾ, ਕੋਈ ਪਰਚਾ ਵਗੈਰਾ ਪਾਇਆ ਮੁੰਡੇ ਤੁਹਾਡੇ ਤੇ?
ਨਾ ਜੀ, ਕੱਖ ਨਹੀਂ ਪਾਇਆ ਜੀ, ਬੰਦਾ ਦਿੱਤੇ ਉਹਨਾਂ ਨੇ ਜੀ।
ਅੱਛਾ, ਕੁਝ ਕੀਤਾ ਕੁਝ ਨਹੀਂ, ਇਕੱਲਾ ਕੁੱਟਿਆ ਗਿਆ।
ਨਾ ਜੀ, ਹਾਂ, ਕੱਲ ਕੱਟਿਆ ਗਿਆ ਜੀ।
ਮਤਲਬ ਮਨਾ ਰਹੇ ਸੀ ਉਹਨੂੰ ਇੱਕ ਹਿਸਾਬ।
ਹਾਂਜੀ, ਮਨਾ ਰਹੇ ਕੁੱਟ ਕੇ ਜੀ, ਮੁੰਡਾ ਮੰਨਿਆ ਨਹੀਂ ਹੈ, ਚੋਰੀ ਨਹੀਂ ਵਿਚਾਰਾ ਕਰਦਾ ਨਹੀਂ, ਮੰਨੇ ਕਿੱਥੇ ਜੀ।
ਹਾਂ, ਤੁਹਾਡਾ ਪਿੰਡ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆ, ਇਹ ਪੁਲਿਸ ਅੰਮ੍ਰਿਤਸਰ ਦੀ ਆਉਂਦੀ ਹੈ।
ਹਾਂਜੀ ਹਾਂਜੀ
ਅੰਮ੍ਰਿਤਸਰ ਤੁਹਾਡਾ ਲੜਕਾ ਜਾਂਦਾ ਰਹਿੰਦਾ ਉੱਥੇ?
ਹਾਂਜੀ, ਜਾਂਦੇ ਰਹਿੰਦੇ ਜੀ, ਜਾਂਦੇ ਨੇ, ਝੂਠ ਨਹੀਂ ਮਾਰਨਾ।
ਹੂੰ।
ਅੰਮ੍ਰਿਤਸਰ ਵੀ ਜਾਂਦੇ ਜੀ, ਪਠਾਨਕੋਟ ਵੀ ਜਾਂਦੇ, ਬੀਕਾਨੇਰ ਜਾਂਦੇ ਆ, ਸਬਜ਼ੀ ਦੇ ਕੰਮ ਕਰਦੇ, 24 ਘੰਟੇ ਗੱਡੀਆਂ ਚੱਲਦੀਆਂ।
ਸਬਜ਼ੀ ਦਾ ਕੰਮ ਕਰਦੇ ਆ।
ਸਰਪੰਚ ਹਰਮੇਲ ਸਿੰਘ ਵਪਾਰ ਕਰਦਾ ਜੀ, ਜੰਮੂ ਕਸ਼ਮੀਰ ਤੱਕ ਗੱਡੀਆਂ ਜਾਂਦੀਆਂ, ਪਿੰਡ ਦੇ ਵਿੱਚ ਪੁੱਛਿਆ ਜਾਵੇ ਜੀ।
ਹੂੰ। ਠੀਕ ਹੈ।
ਉਹਨੇ ਕਿਹਾ ਵੀ ਮੈਨੂੰ ਕਿਤੇ ਸੁੰਨ ਸੜਾ ਜਗ੍ਹਾ ਤੇ ਲਿਜਾ ਕੇ, ਉਹ ਸਿਵਲ ਸੀਗਾ, ਨਾਲ ਆੜ੍ਹਤੀਆ ਵੀ ਹੋਊਗਾ, ਉਹਨੇ ਕਰਵਾਇਆ ਜੀ ਪ੍ਰੈਸ਼ਰ ਪਾ ਕੇ ਜੋ ਕੋਈ ਵੀ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਸੁੰਨ ਸੜਾ ਜਗ੍ਹਾ ਤੇ ਲਿਜਾ ਕੇ ਕੁੱਟਿਆ ਗਿਆ। ਹਾਂ, ਲੋੜ ਪੈਣ ਤੇ ਬੁਲਾਓ।
ਤੇ ਇਹ ਜਿਹੜਾ ਲੜਕਾ ਇਹ ਦੋਸ਼ੀ ਪਾਇਆ ਗਿਆ ਬੰਦਾ ਇਹ ਤੁਹਾਡਾ?
ਨਹੀਂ ਜੀ, ਦੋਸ਼ੀ ਨਹੀਂ ਪਾਇਆ ਗਿਆ।
ਠੀਕ ਹੈ, ਵੀ ਇਨਕੁਆਇਰੀ ਕਰਨੀ ਸੀ, ਮਨਾਉਣਾ ਸੀਗਾ ਵੀ ਉਹ ਕੁਝ ਨਿਕਲਿਆ ਨਹੀਂ ਕਹਿੰਦੇ।
ਨਹੀਂ ਨਿਕਲਿਆ ਜੀ ਸਰ। ਕੀਤੀ ਜਾ ਰਹੀ।
ਤੁਹਾਡੇ ਲੜਕੇ ਨੇ ਕੀ ਲੱਗਦਾ ਚੋਰੀ ਕੀਤੀ ਹੋਊਗੀ ਜੀ ਉਹ?
ਨਾ ਜੀ ਨਾ ਨਾ, ਬਿਲਕੁਲ ਪਿੰਡ ਦੇ ਵਿੱਚ ਪੁੱਛਿਆ ਜਾਵੇ ਜੀ, ਅਸੀਂ ਕਹੀਦਾ ਮਹਾਰਾਜ ਸਾਗ ਨਹੀਂ ਤੋੜਿਆ ਪਿੰਡ ਦੇ ਵਿੱਚ ਪੁੱਛਿਆ ਜਾਵੇ ਚੋਰੀ ਦੇ ਨਾਲ ਸਾਗ ਜੀ।
ਹਾਂ। ਹੂੰ।
ਅਸੀਂ ਮਿੱਟੀ ਵੀ ਲਾਉਣੀ ਆ ਚੁੱਲ੍ਹੇ ਤੇ ਜੀ, ਅਸੀਂ ਵੀ ਕਿਸੇ ਜ਼ਿਮੀਂਦਾਰ ਦੇ ਖੇਤੋਂ ਪੁੱਛ ਕੇ ਲਾਉਣੇ ਜੀ।
ਅੱਛਾ, ਇਹ ਸਾਰੀ ਘਟਨਾ ਜੀ, ਕਸੂਰ ਕੀ ਸੀ ਫਿਰ ਉਹਦਾ?
ਕੋਈ ਕਸੂਰ ਨਹੀਂ ਜੀ ਵਿਚਾਰੇ ਗਰੀਬ ਦਾ, ਸਾਰੇ ਪਿੰਡ ਨੂੰ ਪੁੱਛਿਆ ਜਾਵੇ ਬੇਗੂ ਵਾਲੇ ਦੇ ਵਿੱਚ, ਜੇ ਕੋਈ ਕਸੂਰਵਾਨ ਬੰਦਾ ਨਿਕਲੇ ਅਸੀਂ ਦੇਣਦਾਰ ਹੈ ਜੀ।
ਹੂੰ। ਮਤਲਬ
ਘਰੋਂ ਵੀ ਕੁੱਟ ਕੇ ਲੈ ਕੇ ਗਏ ਇਹਨੂੰ। ਹਾਂ, ਘਰੋਂ ਵੀ ਕੁੱਟ ਕੇ ਲੈ ਕੇ ਗਏ।
ਹੁਣ ਕੀ ਹਾਲਾਤ ਨੇ ਤੁਹਾਡੇ ਪਤੀ ਦੇ ਹਸਪਤਾਲ ਦੇ ਵਿੱਚ ਅੰਦਰ?
ਉਹਦਾ ਬਹੁਤ ਮੰਦਾ ਹਾਲ ਹੈ ਜੀ।
ਇਹ ਬੰਦਾ ਕਿਹੜੀ ਗੱਲੋਂ ਕੁੱਟਿਆ ਗਿਆ, ਕਿਵੇਂ ਕੁੱਟਿਆ ਗਿਆ, ਸਾਨੂੰ ਜੀ ਬਿਲਕੁਲ ਇਨਸਾਫ ਹੋਣਾ ਚਾਹੀਦਾ।
ਹੂੰ।
ਇਹ ਕੁੱਟਿਆ ਕੁੱਟਿਆ ਕਿਹੜੀ ਗੱਲੋਂ ਗਿਆ ਜੀ?
ਹੂੰ। ਪਰਿਵਾਰ ਦੇ ਕੀ ਹਾਲਾਤ ਆ ਤੁਹਾਡੇ ਦੇ?
ਬਹੁਤ ਮਾੜੇ ਜੀ, ਪੁੱਛੋ ਨਾ ਜੀ ਕੀ ਗੱਲ ਆ।
ਹੂੰ। ਇਲਾਜ ਕਿਵੇਂ ਮਤਲਬ ਕਰਵਾਉਣ ਦਾ ਹੈਗਾ ਤੁਹਾਡੇ ਕੋਲ ਹੀਲਾ?
ਨਾ ਜੀ ਕੋਈ ਪੈਸਾ ਨਹੀਂ ਜੀ,
ਹਾਂ। ਕਿੰਨਾ ਖਰਚਾ ਆ ਗਿਆ ਤੁਹਾਡਾ ਹੁਣ ਤੱਕ?
ਸਾਡਾ ਖਰਚਾ ਬਹੁਤ ਆਈ ਜਾਂਦਾ ਜੀ, ਪੈਸੇ ਮੰਗ ਮੰਗ ਕੇ ਲਾਈ ਜਾਂਦੇ ਜੀ।
ਅੱਛਾ, ਇਹ ਹਾਲਾਤ।
ਠੀਕ ਹੈ ਕਿ ਨਹੀਂ? ਹਾਂਜੀ, ਮੋਟਰਸਾਈਕਲ ਹੁਣ ਗਹਿਣੇ ਰੱਖਿਆ ਜੀ ਇੱਕ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਪੁਲਿਸ ਦੇ ਵੱਲੋਂ ਕੀਤੇ ਗਏ ਤਸ਼ੱਦਦ ਦੀਆਂ ਕਹਾਣੀਆਂ ਤੁਹਾਨੂੰ ਅਕਸਰ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਸਾਹਮਣੇ ਕਿ ਕਿਵੇਂ ਪੁਲਿਸ ਹੈ ਜਿਹੜੀ ਉਹ ਜਾਨਵਰਾਂ ਦਾ ਰੂਪ ਧਾਰਨ ਕਰਦੀ ਹੈ ਤੇ ਜੋ ਵਿਅਕਤੀਆਂ ਇਨਸਾਨਾਂ ਦੇ ਨਾਲ ਕੀ ਕੁਝ ਕਰਦੀ ਹੈ। ਉਸੇ ਤਰੀਕੇ ਦਾ ਇੱਕ ਕੇਸ ਆ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਬੇਗੂਵਾਲਾ। ਉੱਥੋਂ ਦੇ ਇੱਕ ਨੌਜਵਾਨ ਮੰਗਤ ਰਾਮ ਜਿਸ ਦਾ ਨਾਮ ਆ, ਉਸ ਨੂੰ ਪੁਲਿਸ ਹੈ ਜਿਹੜੀ ਉਹ ਇਹ ਕਹਿ ਕੇ ਚੱਕਦੀ ਹੈ ਕਿ ਅਸੀਂ ਕਮੇਟੀਆਂ ਵਾਲੇ ਹਾਂ, ਸਿਵਲ ਕੱਪੜਿਆਂ ਵਿੱਚ ਆਉਂਦੇ ਆ, ਚੱਕ ਕੇ ਘਰੋਂ ਲੈ ਜਾਂਦੇ ਆ। ਪੁਲਿਸ ਆਉਂਦੀ ਹੈ ਜ਼ਿਲ੍ਹਾ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਲੈ ਜਾਂਦੀ ਹੈ, ਆਪਣੇ ਜਿਹੜਾ ਥਾਣਾ ਹੈ ਉਹ ਸਾਰਾ ਕੁਝ ਪਰਿਵਾਰ ਦੱਸੂਗਾ ਕਿ ਕੌਣ ਲੈ ਕੇ ਜਾਂਦਾ ਤੇ ਉਸ ਤੋਂ ਬਾਅਦ ਕੀ ਤਸ਼ੱਦਦ ਉਸ ਦੇ ਨਾਲ ਕੀਤਾ ਜਾਂਦਾ। ਸਾਰੀ ਕਹਾਣੀ ਹੈ ਜਿਹੜੀ ਉਹ ਪਰਿਵਾਰ ਤੋਂ ਸੁਣਦੇ ਹਾਂ। ਜਿਹੜਾ ਵਿਅਕਤੀ ਹੈ ਉਹ ਇਸ ਵਕਤ ਏਮਜ਼ ਹਸਪੀਟਲ ਬਠਿੰਡਾ ਵਿਖੇ ਐਮਰਜੈਂਸੀ ਵਿੱਚ ਦਾਖਲ ਹੈ, ਗੱਲਬਾਤ ਕਰਨ ਦੇ ਕਾਬਲ ਨਹੀਂ ਹੈ। ਇਸ ਕਰਕੇ ਉਹਦੇ ਨਾਲ ਅਸੀਂ ਗੱਲਬਾਤ ਨਹੀਂ ਉਹਨਾਂ ਦੇ ਪਰਿਵਾਰ ਦੇ ਨਾਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਸ ਵਿਅਕਤੀ ਦੇ ਨਾਲ ਪਿੰਡ ਦੇ ਸਰਪੰਚ ਨੇ, ਉਹਨਾਂ ਦੀ ਪਤਨੀ ਹੈ ਤੇ ਹੋਰ ਵੀ ਆਸ ਪੜੋਸ ਤੋਂ ਉਹਨਾਂ ਦੇ ਚਾਚੇ ਤਾਇਆਂ ਦੇ ਮੁੰਡੇ ਨੇ। ਸਭ ਤੋਂ ਪਹਿਲਾਂ ਪਿਤਾ ਨਾਲ ਗੱਲ ਕਰਦੇ ਹਾਂ। ਅੰਕਲ ਜੀ, ਕੀ ਪੂਰੀ ਘਟਨਾ ਵਾਪਰਦੀ ਹੈ ਤੁਹਾਡੇ ਲੜਕੇ ਨੂੰ?
ਇਹ ਜੀ ਮੇਰਾ ਪਿੰਡ ਜੀ ਬੇਗੂ ਵਾਲਾ, ਜ਼ਿਲ੍ਹਾ ਮੇਰਾ ਫਰੀਦਕੋਟ ਹੈ ਜੀ।
ਜੀ ਜੀ
ਮੇਰਾ ਨਾਜਰ ਨਾਂ ਜੀ।
ਜੀ।
ਮੇਰਾ ਲੜਕਾ ਮੰਗਤਰਾਮ ਸਿੰਘ ਜੀ।
ਹੂੰ
ਪੁਲਿਸ ਜੀ ਆਈ ਹੈ ਸਿਵਲ ਕੱਪੜਿਆਂ ਦੇ ਵਿੱਚ, ਉਹ ਆਂਹਦੇ ਜੀ ਤੁਸੀਂ ਗੱਡੀ ਦੀ ਕਿਸ਼ਤ ਤਾਰੋ ਤੇ ਜੀ ਅਗਵਾ ਕਰਕੇ ਚੱਕ ਕੇ ਲੈ ਗਏ ਜੀ।
ਹੂੰ ਹਾਂ
ਸਾਨੂੰ ਬਾਅਦ ਚ ਪਤਾ ਲੱਗਾ ਜੀ ਅੰਮ੍ਰਿਤਸਰ ਦੀ ਪੁਲਿਸ ਲੈ ਗਈ ਚੱਕ ਕੇ ਜੀ।
ਹੂੰ
ਸਾਨੂੰ ਜੀ ਕੋਈ ਪਤਾ ਲੱਗਿਆ, ਸਰਪੰਚ ਵੀ ਨਾਲ ਜੀ, ਬੰਦੇ ਬੜੇ ਸੀਗੇ ਅਸੀਂ ਜੀ।
ਹੂੰ
ਅਸੀਂ ਸਦਰ ਫਰੀਦਕੋਟ ਪਾਲਿਆ ਜੀ, ਸੀਗੇ ਸਟਾਫ 'ਚ ਅਸੀਂ ਤੁਰੇ ਫਿਰੇ ਜੀ, ਚੌਂਕੀ ਕੋਤਵਾਲੀ ਚੌਂਕੀ ਅਸੀਂ ਗਏ ਜੀ, ਸਾਰੇ ਪੁੱਛਿਆ ਜਾਵੇ ਜੀ।
ਹੂੰ
ਅਸੀਂ ਸਾਰੇ ਪੁੱਛ ਪੜਤਾਲ ਕੀਤੀ ਜੀ, ਸਾਨੂੰ ਕੋਈ ਬੰਦੇ ਦਾ ਨਾਮ ਨਿਸ਼ਾਨ ਨਹੀਂ ਮਿਲਿਆ ਜੀ।
ਹੂੰ
ਬਾਅਦ ਦੇ ਵਿੱਚ ਜੀ ਸਾਨੂੰ ਪਤਾ ਲੱਗਾ ਅੰਮ੍ਰਿਤਸਰ ਵਾਲੇ ਲੈ ਗਏ।
ਠੀਕ ਹੈ।
ਅੰਮ੍ਰਿਤਸਰ ਅਸੀਂ ਜਦੋਂ ਗਏ ਜੀ, ਮੁੰਡੇ ਦੀ ਕੁੱਟ-ਕੁੱਟ ਕੇ ਜੀ, ਕੁੱਟ-ਕੁੱਟ ਕੇ ਏਡੀ ਹਾਲਤ ਮੰਦੀ ਕੀਤੀ ਪਈ ਜੀ।
ਹੂੰ
ਐਮਰਜੈਂਸੀ ਦਾ ਇਸ ਟਾਈਮ 'ਤੇ ਪਿਆ ਜੀ, ਮੌਕਾ ਵੇਖਿਆ ਜਾਵੇ ਜੀ, ਬਿਲਕੁਲ ਨਹੀਂ ਤੁਰੀ ਗਏ।
ਹੂੰ ਹੂੰ
ਚਾਰ ਬੱਚੇ ਉਹਦੇ ਜੀ, ਚਾਰ ਬੱਚੇ ਆ।
ਹੂੰ ਅੱਛਾ, ਜਿਹੜੇ ਮਤਲਬ ਤੁਹਾਡੇ ਘਰੇ ਕਿੰਨੇ ਜਣੇ ਆਉਂਦੇ ਉਹਨੂੰ ਲੈਣ?
ਉਹਨੂੰ ਚਾਰ ਪੰਜ ਬੰਦੇ ਜੀ।
4-5 ਬੰਦੇ, ਉਹ ਸਾਰੇ ਸਿਵਲ ਕੱਪੜਿਆਂ ਵਿੱਚ?
ਹਾਂਜੀ, ਨਹੀਂ ਜੀ, ਦੋ ਤਿੰਨ ਕੁ ਬੰਦੇ ਆ ਤੇ ਦੋ ਵਰਦੀ 'ਚ ਆ ਜੀ।
ਹਾਂ, ਦੋ ਵਰਦੀ ਵਿੱਚ ਪੁਲਿਸ ਵਾਲੇ ਸੀਗੇ।
ਹਾਂਜੀ, ਉਹ ਕੰਧ ਨਾਲ ਲੁਕੇ ਪਏ ਜੀ, ਸਿਵਲ ਕੱਪੜਿਆਂ 'ਚ ਪਹਿਲਾਂ ਆਏ ਜੀ।
ਠੀਕ ਹੈ, ਠੀਕ ਹੈ। ਉਹ ਕੀ ਕਹਿੰਦੇ ਆ ਕਿ ਅਸੀਂ ਕਿਸ਼ਤਾਂ ਵਾਲੇ ਆ?
ਉਹ ਆ ਕੇ ਜੀ, ਹਾਂਜੀ, ਕਿਸ਼ਤਾਂ ਵਾਲੇ ਜੀ, ਤੁਹਾਡੀ ਫੈਂਸ ਦੀ ਗੱਡੀ ਦੀ ਆਏ ਆ ਜੀ।
ਠੀਕ ਹੈ। ਤੁਹਾਡਾ ਜਿਹੜਾ ਲੜਕਾ ਕੀ ਕੰਮ ਕਰਦਾ ਉਹ?
ਉਹ ਜੀ ਡਰਾਈਵਰ ਸੀਗਾ, ਗੱਡੀ ਆਪਣੀ ਚਲਾਉਂਦਾ ਸੀ ਵਿਚਾਰਾ ਜੀ, ਸਬਜ਼ੀ ਦਾ ਕੰਮ ਕਰਦਾ ਜੀ। ਕਦੇ ਅੰਮ੍ਰਿਤਸਰ ਜਾਂਦਾ, ਪਠਾਨਕੋਟ, ਦਿੱਲੀ, ਉਹ ਜੀ ਜੰਮੂ ਕਸ਼ਮੀਰ, ਇਹ ਜੀ ਬੀਕਾਨੇਰ, ਨਗੌਰ, ਸਾਰੇ ਮੰਡੀਆਂ ਘੁੰਮਦਾ ਮੁੰਡਾ ਜੀ।
ਹੂੰ ਠੀਕ ਹੈ, ਮਤਲਬ ਉਹ ਮੰਡੀਆਂ ਦੇ ਵਿੱਚ ਕੰਮ ਕਰਦਾ, ਵਪਾਰ।
ਸਾਰੀਆਂ ਵਪਾਰ ਕਰਦੇ ਜੀ। ਇਹ ਸਰਪੰਚ ਹੈ ਜੀ ਗਰਨਾ, ਇਹ ਹਰਬੇਲ ਸਿੰਘ ਹੈ ਜੀ, ਇਹ ਵਪਾਰ ਕਰਦਾ ਜੀ, ਉਹ ਮਾਲ ਢੋਂਦੇ ਜੀ।
ਠੀਕ ਹੈ। ਅੱਛਾ, ਜਿਹੜੇ ਮਤਲਬ ਵਿਅਕਤੀ ਉੱਥੋਂ ਲੈ ਜਾਂਦੇ ਉਹਨੂੰ ਚੱਕ ਕੇ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਸਾਨੂੰ ਲੱਭਿਆ ਨਹੀਂ ਕਿਤੇ, ਫਿਰ ਕਿਵੇਂ ਪਤਾ ਲੱਗਦਾ ਕਿ ਉਹ ਅੰਮ੍ਰਿਤਸਰ ਪੁਲਿਸ ਲੈ ਗਈ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ। ਅੰਮ੍ਰਿਤਸਰ ਪਤਾ ਲੱਗਾ ਜੀ ਸਾਨੂੰ ਹੌਲੀ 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 ਕਿਸੇ ਬੰਦੇ ਨੇ ਫੋਨ ਕੀਤਾ ਜੀ, ਉਹਨਾਂ ਨੇ ਗੋਲੀ ਵਾਲੀ ਚੌਂਕੀ ਫੋਨ ਕੀਤਾ ਜੀ।
ਹੂੰ
ਉਹਨਾਂ ਨੇ ਦੱਸਿਆ ਜੀ ਸਾਨੂੰ, ਉਹਨਾਂ ਅੰਮ੍ਰਿਤਸਰ ਵਾਲੀ ਚੌਂਕੀ ਵਾਲੇ ਨਾਲ ਆਏ ਸੀ ਨਾ ਇੱਕ ਜੇ ਬੰਦਾ ਦੱਸਦੇ ਜੀ, ਉਹਨੇ ਚੌਂਕੀਆਂ ਨੇ ਦੱਸਿਆ ਤੁਹਾਡੀ ਬੰਦਾ ਨੇ ਅੰਮ੍ਰਿਤਸਰ ਵਾਲੇ ਲੈ ਕੇ ਚੱਕ ਕੇ।
ਠੀਕ ਹੈ, ਠੀਕ ਹੈ।
ਫਿਰ ਅਸੀਂ ਜੀ ਅੰਮ੍ਰਿਤਸਰ ਗਏ ਜੀ।
ਹੂੰ
ਅੰਮ੍ਰਿਤਸਰ ਜਾ ਕੇ ਜੀ ਅਸੀਂ ਪੜਤਾਲ ਕੀਤੀ, ਸਾਨੂੰ ਥਾਣਾ ਨਹੀਂ ਸਥਿਤੀ ਮਿਲਿਆ।
ਹੂੰ ਠੀਕ ਹੈ।
ਮੋਲਕ ਥਾਣਾ ਜੀ, ਮੋਲਕ ਥਾਣੇ ਦੇ ਵਿੱਚ ਲੈ ਗਏ ਸੀ ਜੀ। ਅਸੀਂ ਜਾ ਕੇ ਮੁੰਡੇ ਨੂੰ ਵੇਖਿਆ, ਜਦੋਂ ਮੁੰਡੇ ਨੂੰ ਮੈਂ ਕੋਲੇ ਗਿਆ, ਮੁੰਡੇ ਦੀ ਅੱਖਾਂ 'ਚ ਪਾਣੀ ਆ ਗਿਆ ਜੀ।
ਅੱਛਾ ਜੀ।
ਬੜੀ ਹਾਲਤ ਮੰਦੀ ਕੀਤੀ ਵੀ ਜੀ। ਅਸੀਂ ਤੁਰਨ ਲੱਗਾ ਤੇ ਮੁੰਡਾ ਜੀ ਲੰਗ ਮਾਰੇ, ਲੱਤ ਖੜ ਗਈ ਜੀ ਉਹਦੀ ਵਿਚਾਰੇ ਦੀ।
ਹੂੰ ਅੱਛਾ, ਜਦੋਂ ਤੁਸੀਂ ਜਾ ਕੇ ਉੱਥੇ ਮਤਲਬ ਮੁੰਡੇ ਨਾਲ ਮਿਲੇ ਹੋ, ਪੁਲਿਸ ਦੇ ਨਾਲ ਗੱਲਬਾਤ ਕੀਤੀ ਕਿ ਕਿਉਂ ਲੈ ਕੇ ਆਏ ਹੋ ਇਹਨੂੰ ਇੱਥੇ?
ਹਾਂਜੀ। ਨਹੀਂ ਜੀ, ਉਹਨਾਂ ਗੱਲ ਹੀ ਨਹੀਂ ਕੀਤੀ ਜੀ ਕੋਈ ਪੁਲਿਸ ਵਾਲਿਆਂ ਨੇ ਸਾਨੂੰ, ਲੈ ਜਾਓ ਬਸ, ਇਹ ਹਾਂ ਲੈ ਜਾਓ ਜੀ।
ਅੱਛਾ, ਉਹ ਕਹਿੰਦੇ ਵਾਪਸ ਲੈ ਜਾਓ।
ਅਸੀਂ ਆਖਿਆ ਜੀ ਕਿਹੜੇ ਅੜਤ ਦੀ ਚੋਰੀ ਹੋਈ ਹੈ ਜਿਹੜੀ ਵੇਖ ਚ ਲਿਆਏ ਆ?
ਠੀਕ ਹੈ।
ਅਸੀਂ ਜੀ ਅੜਤ ਜਾ ਵੜਦੇ ਮੰਡੀ 'ਚ, ਉਹਦਾ ਮੰਡੀ ਤੋਂ।
ਨਹੀਂ, ਆ ਚੋਰੀ ਵਾਲਾ ਕੀ ਮਾਮਲਾ, ਕਿਉਂ ਲੈ ਕੇ ਗਏ ਚੋਰੀ, ਕੀ ਸੀਗਾ?
ਹਾਂਜੀ, ਅਸੀਂ ਉਹਨੂੰ ਪੁੱਛਿਆ ਜੀ ਜੇ ਤੂੰ ਕਿਹੜੀ ਗੱਲੋਂ ਲਿਆਂਦਾ?
ਹਾਂ
ਅਸੀਂ ਇਹ ਮੰਡੀ ਜਾ ਵੜਦੇ ਆੜ੍ਹਤ 'ਤੇ ਆਹ, ਤੁਹਾਨੂੰ ਕੋਈ ਲੋੜ ਨਹੀਂ ਜਾਣ ਦੀ ਮੰਡੀ ਮੁੰਡੀ 'ਚ, ਤੁਸੀਂ ਜਾਓ ਜੀ।
ਹੂੰ
ਆਹ ਗੱਲ ਕਿਹਾ ਜੀ ਸਾਨੂੰ।
ਕਹਿੰਦੇ ਮੁੰਡਾ ਲੈ ਜਾਓ ਆਪਦਾ।
ਹਾਂਜੀ, ਮੁੰਡਾ ਲੈ ਜੀ, ਮੁੰਡਾ ਲੈ ਕਰ ਜੀ।
ਹੂੰ
ਜਦੋਂ ਉਹਨਾਂ ਆਏ ਜੀ ਬਾਹਰ, ਮੁੰਡਾ ਬਾਹਲਾ ਡਾਊਨ ਹੋ ਗਿਆ ਜੀ।
ਹੂੰ ਹੂੰ
ਅਸੀਂ ਚੱਕ ਕੇ ਜੀ ਫਰੀਦਕੋਟ ਲੈ ਜੀ, ਸਿਵਲ ਚ ਇਹਦੇ ਮੈਡੀਕਲ ਜੀ, ਮੈਡੀਕਲ ਜਿਹੜਾ ਇੱਕ ਰਾਤ ਰੱਖਿਆ ਜੀ।
ਹੂੰ ਜੀ,
ਦੂਜੇ ਦਿਨ ਸਾਨੂੰ ਇੱਥੇ ਸੀਮੈਂਟ ਕਰਤਾ ਜੀ ਬਠਿੰਡਾ ਐਮਰਜੈਂਸੀ ਦੇ ਵਿੱਚ ਜੀ।
ਏਮਜ਼ ਦੇ ਵਿੱਚ।
ਮੁੰਡਾ ਹਾਲ ਤੱਕ ਵੀ ਪਿਆ ਜੀ, 2 ਦਿਨ ਉੱਥੇ ਰਿਹਾ ਜੀ, ਇੱਕ ਦਿਨ 2 ਦਿਨ ਇੱਥੇ ਹੋ ਗਏ ਪਏ ਨੇ ਜੀ ਐਮਰਜੈਂਸੀ ਦੇ ਵਿੱਚ ਜੀ।
ਠੀਕ ਹੈ। ਅੱਛਾ, ਕੀ ਹਾਲਾਤ ਕੀ ਨੇ ਲੜਕੇ?
ਹਾਲਾਤ ਬਹੁਤ ਮੰਦੇ ਜੀ, ਪੁੱਛੋ ਨਾ ਜੀ ਕਿਹੜੇ ਹਾਲਾਤ ਮੰਦੇ। ਚਾਰ ਬੱਚੇ ਉਹਦੇ, ਨਹੀਂ ਤੁਰ ਸਕਦੇ, ਸਾਰੀ ਉਮਰ ਦਾ ਰੋਗੀ ਆ ਜੀ, ਖਤਮ ਹੋ ਗਿਆ ਜੀ ਉਹ।
ਹੂੰ। ਅੱਛਾ, ਇਹ ਇਸ ਤਰੀਕੇ ਨਾਲ ਕੁੱਟਿਆ ਗਿਆ, ਟੌਰਚਰ ਕੀਤਾ ਗਿਆ।
ਹਾਂਜੀ, ਇਸ ਤਰੀਕੇ ਨਾਲ ਕੁੱਟਿਆ ਗਿਆ ਜੀ। ਹਾਂਜੀ, ਬਹੁਤ ਜ਼ਿਆਦਾ ਹਾਲਾਤ ਮੰਦੀ, ਤਲੀਆਂ ਦੀਆਂ ਮਾਸਾਂ ਮਾਸ ਨੂੰ ਸਾਰਾ ਪਾੜਿਆ ਪਿਆ ਜੀ ਕੁੱਟ ਕੁੱਟ ਡਾਂਗਾਂ ਨਾਲ ਜੀ, ਵੇਖ ਸਕਦੇ ਜੀ ਇੰਨਾ ਕੁੱਟਿਆ ਜੀ ਮੁੰਡੇ ਨੂੰ।
ਹਾਂ, ਇੰਨਾ ਕੁੱਟਿਆ ਗਿਆ। ਹਾਂ। ਅੱਛਾ, ਤੁਹਾਡੇ ਲੜਕੇ ਨਾਲ ਗੱਲਬਾਤ ਹੋਈ ਤੁਹਾਡੀ ਕਿ ਕੀ ਉਹਦੇ ਨਾਲ ਵਾਪਰਿਆ, ਕੀ ਕੁਝ ਹੋਇਆ?
ਹੋਈ ਜੀ ਗੱਲਬਾਤ ਬਾਅਦ ਚ, ਜਦੋਂ ਹੁਣ ਆ ਜਾਂਦਾ ਮੈਂ ਚੱਕ, ਉਸ ਤੋਂ ਬਾਅਦ ਦੱਸਿਆ ਜੀ ਉਹਨੇ, ਆਂਹਦਾ ਮੇਰਾ ਡੈਡੀ ਮੇਰਾ ਬਹੁਤ ਮੰਦਾ ਹਾਲ ਕੀਤਾ, ਮੈਨੂੰ ਨੰਗਾ ਕਰਕੇ ਮੇਰੀਆਂ ਲੱਤਾਂ ਤਾਂ ਬੰਨ੍ਹ ਕੇ, ਚਾਰ ਬੰਦੇ ਸੀਗੇ ਜੀ, ਚੌਂ ਬੰਦਿਆਂ ਡਾਂਗਾਂ ਨਾਲ ਮੈਨੂੰ ਡੈਡੀ ਕੁੱਟਿਆ, ਰਹਿ ਰੱਬ ਦਾ ਨਾਂ ਦਾ।
ਹੂੰ, ਕੀ ਕਹਿੰਦਾ? ਅੱਛਾ।
ਮੈਨੂੰ ਆਂਹਦੇ ਤੂੰ ਦੱਸ, ਮੈਂ ਕੀ ਦੱਸਾਂ, ਆਹ ਤੇਰੇ ਗੋਲੀ ਮਾਰਾਂਗੇ ਦਾ ਦੱਸਾਂ ਦਾ। ਇਹ ਵੀ ਗੱਲ ਕਿਹਾ ਜੀ, ਇੱਕ ਨਾਲ ਗੋਲੀ ਲਾ ਲਈ।
ਹੂੰ
ਆਂਹਦਾ ਮਾਰ ਦੇ, ਮੈਂ ਇਹ ਕੰਮ ਕੀਤਾ ਨਹੀਂ, ਮੈਨੂੰ ਮਾਰ ਦੇ ਗੋਲੀ। ਉਹਦਾ ਆਂਹਦਾ ਭੱਜ, ਆਂਹਦਾ ਭੱਜਿਆ ਜਾਂਦਾ ਨਹੀਂ, ਮੇਰੀਆਂ ਲੱਤਾਂ ਪਾੜਤੀਆਂ, ਮਾਸ ਹੀ ਪਾੜ ਕੇ ਲੱਤ ਹੀ ਖੜ ਗਈ।
ਹੂੰ ਹੂੰ।
ਉਹ ਆਂਹਦਾ ਮੈਥੋਂ ਨਹੀਂ ਭੱਜਿਆ, ਮੈਨੂੰ ਗੋਲੀ ਮਾਰ ਦੇ।
ਅੱਛਾ,
ਉਹਦਾ
ਇੰਨਾ ਮਤਲਬ ਤਸ਼ੱਦਦ ਹੋਇਆ ਉਹਦੇ ਨਾਲ।
ਇੰਨੀ ਹਾਲਾਤ ਮੰਦੀ, ਹਜੇ ਵੀ ਹਾਲਤ ਮੰਦੀ ਹੈ ਜੀ, ਨਹੀਂ ਬੋਲ ਸਕਦਾ।
ਹੂੰ
ਹਜੇ ਵੀ ਤੁਸੀਂ ਬਿਆਨ ਲਓਗੇ, ਬਿਆਨ ਨਹੀਂ ਦੇ ਸਕਦਾ ਜੀ, ਬਿਲਕੁਲ ਨਹੀਂ ਬੋਲ ਸਕਦਾ ਜੀ।
ਹੂੰ। ਹੋਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਮਤਲਬ ਕੱਪੜੇ ਲਾਹ ਕੇ ਕੁੱਟਿਆ ਗਿਆ ਉਹਨੂੰ,
ਕੱਪੜਾ ਲਾਹ ਕੇ ਨੰਗਾ ਕਰਕੇ ਬਿਲਕੁਲ ਜੀ, ਬਹੁਤ ਹਾਲਤ ਮੰਦੀ ਕੀਤੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੋ ਉਹਦੇ ਨਾਲ ਕੀਤਾ।
ਕੀ ਕੀਤਾ ਉਹਨੇ, ਮਤਲਬ ਕੀ ਦੱਸਿਆ ਤੁਸੀਂ ਦੱਸੋ ਜ਼ਰਾ।
ਠੀਕ ਨਹੀਂ, ਉਹਨਾਂ ਨੇ ਬਹੁਤ ਕੁਛ ਕੀਤਾ ਜੀ। ਡਾਂਗ ਵੀ ਉਹਨਾਂ ਨੇ ਪਾਉਣ ਦੀ ਤਿਆਰੀ ਕੀਤੀ, ਗੋਲੀ ਮਾਰਨ ਦੀ ਤਿਆਰੀ ਕੀਤੀ ਉਹਨਾਂ ਨੇ।
ਅੱਛਾ।
ਮੈਨਾਂ ਕੁੱਟੇ ਰਹਿ ਰੱਬ ਦਾ ਨਾਮ, ਮੁੰਡੇ ਨੂੰ ਮਾਰਨ ਦੀ ਇੰਨੀ ਧਮਕੀ ਦਿੱਤੀ, ਰਹਿ ਰੱਬ ਦਾ ਨਾਮ ਜੀ।
ਹੂੰ। ਅੱਛਾ, ਕਸੂਰ ਕੀ ਸੀ ਫਿਰ ਉਹਦਾ?
ਕੋਈ ਕਸੂਰ ਨਹੀਂ ਜੀ ਵਿਚਾਰੇ ਗਰੀਬ ਦਾ। ਸਾਰੇ ਪਿੰਡ ਨੂੰ ਪੁੱਛਿਆ ਜੀ ਬੇਗੂ ਵਾਲੇ ਦੇ ਵਿੱਚ, ਜੇ ਕੋਈ ਕਸੂਰਵਾਨ ਬੰਦਾ ਨਿਕਲੇ ਅਸੀਂ ਦੇਣਦਾਰ ਹੈ ਜੀ।
ਹੂੰ। ਮਤਲਬ ਉਹ ਜਿਹੜੀ ਪੁਲਿਸ ਹੈ ਇਲਜ਼ਾਮ ਕੀ ਲਾ ਰਹੀ ਸੀ ਇਹਦੇ ਵੀ ਕਿਉਂ ਕਹਿੰਦੇ ਵੀ ਚੋਰੀ ਕੀਤੀ ਇਹਨੇ।
ਇਹਨੇ ਚੋਰੀ ਕਰ ਲਾ ਰਹੀ ਸੀ ਜੀ। ਹਾਂ, ਚੋਰੀ ਕੀਤੀ ਆੜ੍ਹਤੀਏ ਦੀ, ਅੰਮ੍ਰਿਤਸਰ ਵਾਲੇ ਆੜ੍ਹਤੀਏ ਦੀ।
ਠੀਕ ਹੈ।
ਅਸੀਂ ਆਖਿਆ ਜੀ ਅੰਮ੍ਰਿਤਸਰ ਆੜ੍ਹਤੀਏ ਕੋਲ ਜਾ ਵੜਨੇ ਸੀ, ਉਹਨਾਂ ਦੀ ਕੋਈ ਲੋੜ ਨਹੀਂ ਤੁਹਾਨੂੰ ਜਾਣ ਦੀ ਜੀ।
ਹੂੰ ਹੂੰ। ਕੋਈ ਪਰਚਾ ਵਗੈਰਾ ਪਾਇਆ ਮੁੰਡੇ ਤੁਹਾਡੇ ਤੇ?
ਨਾ ਜੀ, ਕੱਖ ਨਹੀਂ ਪਾਇਆ ਜੀ, ਬੰਦਾ ਦਿੱਤੇ ਉਹਨਾਂ ਨੇ ਜੀ।
ਅੱਛਾ, ਕੁਝ ਕੀਤਾ ਕੁਝ ਨਹੀਂ, ਇਕੱਲਾ ਕੁੱਟਿਆ ਗਿਆ।
ਨਾ ਜੀ, ਹਾਂ, ਕੱਲ ਕੱਟਿਆ ਗਿਆ ਜੀ।
ਮਤਲਬ ਮਨਾ ਰਹੇ ਸੀ ਉਹਨੂੰ ਇੱਕ ਹਿਸਾਬ
ਹਾਂਜੀ, ਮਨਾ ਰਹੇ ਕੁੱਟ ਕੇ ਜੀ, ਮੁੰਡਾ ਮੰਨਿਆ ਨਹੀਂ ਹੈ, ਚੋਰੀ ਨਹੀਂ ਵਿਚਾਰਾ ਕਰਦਾ ਨਹੀਂ, ਮੰਨੇ ਕਿੱਥੇ ਜੀ।
ਹਾਂ। ਜਿਵੇਂ ਤੁਹਾਡਾ ਪਿੰਡ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆ, ਇਹ ਪੁਲਿਸ ਅੰਮ੍ਰਿਤਸਰ ਦੀ ਆਉਂਦੀ ਹੈ, ਅੰਮ੍ਰਿਤਸਰ ਤੁਹਾਡਾ ਲੜਕਾ ਜਾਂਦਾ ਰਹਿੰਦਾ ਉੱਥੇ?
ਹਾਂਜੀ ਹਾਂਜੀ ਹਾਂਜੀ, ਜਾਂਦੇ ਰਹਿੰਦੇ ਜੀ, ਜਾਂਦੇ ਨੇ, ਝੂਠ ਨਹੀਂ ਮਾਰਨਾ।
ਹੂੰ।
ਅੰਮ੍ਰਿਤਸਰ ਵੀ ਜਾਂਦੇ ਜੀ, ਪਠਾਨਕੋਟ ਵੀ ਜਾਂਦੇ, ਬੀਕਾਨੇਰ ਜਾਂਦੇ ਆ, ਸਬਜ਼ੀ ਦੇ ਕੰਮ ਕਰਦੇ, 24 ਘੰਟੇ ਗੱਡੀਆਂ ਚੱਲਦੀਆਂ।
ਸਬਜ਼ੀ ਦਾ ਕੰਮ ਕਰਦੇ ਆ। ਹੂੰ
ਸਰਪੰਚ ਹਰਮੇਲ ਸਿੰਘ ਵਪਾਰ ਕਰਦਾ ਜੀ, ਜੰਮੂ ਕਸ਼ਮੀਰ ਤੱਕ ਗੱਡੀਆਂ ਜਾਂਦੀਆਂ।
ਹੂੰ।
ਪਿੰਡ ਦੇ ਵਿੱਚ ਪੁੱਛਿਆ ਜਾਵੇ ਜੀ।
ਠੀਕ ਹੈ। ਇਹ ਸਰਪੰਚ ਨੇ ਫਿਰ ਮਿਲ।
ਹਾਂ ਹਾਂਜੀ, ਹਰਮੇਲ ਸਿੰਘ
ਬਾਈ ਜੀ, ਤੁਹਾਡਾ ਕੰਮ ਹੈ, ਕੀ ਕੰਮ ਕਰਦਾ ਸੀ ਮੁੰਡਾ ਉਹ?
ਪਤਨੀ ਹੈ ਜੀ।
ਇਹ ਤਾਂ ਮਾਲ ਢੋਂਦਾ ਸੀ।
ਉਹ ਜੀ ਸਬਜ਼ੀ ਦਾ ਹੀ ਕੰਮ ਕਰਦਾ ਸੀਗਾ ਜੀ, ਉਹਦੇ ਕੋਲ ਕਿਰਾਇਆ ਗੱਡੀ ਦਾ ਵੀ ਕਿਸ਼ਤਾਂ ਭਰ ਰਿਹਾ ਸੀ, ਗੱਡੀ ਦਾ ਕਿਰਾਇਆ ਭਰ ਰਿਹਾ।
ਠੀਕ ਹੈ, ਮਤਲਬ ਸਬਜ਼ੀ ਦੀ ਢੋਆ ਢੋਆਈ ਕਰਦਾ ਸੀਗਾ ਉਹ।
ਹਾਂ, ਢੋਆ ਢੋਆਈ ਕਰਦਾ ਸੀਗਾ ਜੀ।
ਠੀਕ ਹੈ।
ਹਾਂਜੀ।
ਕੀ ਕੁਝ ਬਾਈ ਫਿਰ ਮਤਲਬ ਕੀ ਉਹ ਕਹਿੰਦੇ ਆ ਕਿ ਪੁਲਿਸ ਕਿਉਂ ਲੈ ਕੇ ਜਾਂਦੀ ਹੈ ਘਰੋਂ ਆ ਕੇ, ਕੀ ਕੀ ਵਾਪਰਦਾ ਸਾਰਾ ਕੁਝ?
ਇਹ ਬਾਈ ਉਹਨਾਂ ਦਾ ਕਹਿਣ ਦਾ ਮੁਤਾਬਕ ਇਹ ਹੈ ਵੀ ਸਿਵਲ 'ਚੋਂ ਆਏ ਆ, ਫਰੈਂਡਸ ਦਾ ਇਹ ਕਹਿ ਕੇ ਲੈ ਕੇ ਆਏ ਆ, ਲੇਡੀਜ਼ ਘਰੇ ਸੀਗੇ ਉਦੋਂ ਸਿਵਲ 'ਚ ਲੈ ਕੇ ਗਏ ਆ ਅਤੇ ਦੂਜੇ ਪਿਛਲੇ ਪਾਸੇ ਖੜ੍ਹੇ ਰਹੇ, ਇਹਨਾਂ ਨੂੰ ਕਹਿਣ ਲੱਗੇ ਵੀ ਤੁਹਾਡਾ ਫੈਂਸ ਦਾ ਕੋਈ ਹੈ ਅਤੇ ਤੁਹਾਨੂੰ ਬੁਲਾਇਆ ਅਤੇ ਵੀ ਲੈ ਜਾਣਾ।
ਹੂੰ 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 ਹੂੰ
ਫਿਰ ਇਹ ਉਹ ਕਹਿੰਦੇ ਵੀ ਚਲੋ ਚਲੇ ਜਾਂਦੇ, ਕੋਈ ਡਰ ਨਹੀਂ, ਚਲੋ ਕਿਸ਼ਤ ਗੱਡੀ ਤੇ ਟੁੱਟੀ ਹੋਈ ਸੀ ਜੀ।
ਜੀ।
ਉਹਨਾਂ ਨੇ ਸਮਝਿਆ ਵੀ ਸਾਨੂੰ ਕਹਿ ਤਾ ਹੋਊਗਾ, ਕਿਸ਼ਤ ਟੁੱਟਣ ਕਰਕੇ ਉਹ ਚਲੇ ਗਏ ਜੀ ਨਾਲ।
ਹੂੰ। ਠੀਕ ਹੈ।
ਅਤੇ ਉਹਦਾ ਫੋਨ ਬੰਦ ਕਰ ਲਿਆ ਜੀ। ਗਾਂਹ ਤੋਂ ਗਾਂਹ ਸਾਨੂੰ ਪਤਾ ਲੱਗਦਾ ਲੱਗਦਾ ਉਹਨਾਂ ਨੇ ਸ਼ਾਮੀ ਫੋਨ ਆਇਆ ਜੀ ਸਾਡੇ ਕੋਲੇ ਵੀ ਉਹ ਅੰਮ੍ਰਿਤਸਰ ਹੈ।
ਹੂੰ।
ਫਿਰ ਅਸੀਂ 4 ਵਜੇ ਇੱਥੋਂ ਗਏ ਜੀ, 6 ਵਜੇ ਅਸੀਂ ਉੱਥੇ ਪਹੁੰਚੇ ਜੀ।
ਹੂੰ।
ਉਹਨਾਂ ਨੇ ਜਾਣ ਸਾਰ ਸਾਨੂੰ ਕਿਹਾ ਵੀ ਭਾਈ ਤੁਸੀਂ ਮੁੰਡਾ ਚੱਲ ਲੈ ਜਾਓ, ਵੀ ਚੱਲ ਇਨਕੁਆਇਰੀ ਸੀਗੀ ਸਾਡੀ ਵੀ ਅਸੀਂ ਕਰ ਲਈ ਹੈ।
ਹੂੰ।
ਉਹਨਾਂ ਨੇ ਸਾਡੇ ਖਾਲੀ ਪੇਜ 'ਤੇ ਸਾਈਨ ਕਰਾਏ ਆ ਜੀ।
ਹੂੰ।
ਹਾਂ, ਲੋੜ ਪੈਣ 'ਤੇ ਤੁਹਾਨੂੰ ਬੁਲਾਵਾਂਗੇ ਜੀ।
ਹੂੰ। ਮਤਲਬ ਉਹਨਾਂ ਨੇ ਇਨਕੁਆਇਰੀ ਕਰਨੀ ਸੀਗੀ, ਕਹਿੰਦੇ ਕਰ ਲਈ ਹੈ।
ਹਾਂਜੀ, ਕਰ ਲਈ ਹੈ ਜੀ।
ਉਹਦੇ ਵਿੱਚ ਇਹ ਜਿਹੜਾ ਲੜਕਾ, ਇਹ ਦੋਸ਼ੀ ਪਾਇਆ ਗਿਆ ਬੰਦਾ ਇਹ ਤੁਹਾਡਾ?
ਹਾਂ, ਲੋੜ ਪੈਣ 'ਤੇ ਬੁਲਾਵਾਂਗੇ। ਨਹੀਂ ਜੀ, ਦੋਸ਼ੀ ਨਹੀਂ ਪਾਇਆ ਗਿਆ ਜੀ।
ਠੀਕ ਹੈ, ਵੀ ਇਨਕੁਆਇਰੀ ਕਰਨੀ ਸੀ, ਮਨਾਉਣਾ ਸੀਗਾ ਵੀ ਉਹ ਕੁਝ ਨਿਕਲਿਆ ਨਹੀਂ ਕਹਿੰਦੇ।
ਨਹੀਂ, ਹਾਂ, ਨਹੀਂ ਨਿਕਲਿਆ ਜੀ ਸਰ।
ਠੀਕ ਹੈ, ਪਰ ਕੁੱਟਿਆ ਇੰਨਾ ਜ਼ਿਆਦਾ ਗਿਆ ਤੁਸੀਂ ਕਹਿੰਦੇ ਹੋ।
ਉਹ ਕਹਿੰਦੇ ਹਾਂ ਕੁੱਟਿਆ ਗਿਆ ਜੀ। ਉਹ ਨਾ ਵੇਖੋ ਜੀ, ਉਹ ਕਹਿਣ ਦੇ ਮੁਤਾਬਕ ਹੈ ਜੀ, ਉਹਨੇ ਕਿਹਾ ਵੀ ਮੈਨੂੰ ਕਿਤੇ ਸੁੰਨ ਸੜਾ ਜਗ੍ਹਾ 'ਤੇ ਲਿਜਾ ਕੇ, ਉਹ ਸਿਵਲ ਸੀਗਾ, ਨਾਲ ਆੜ੍ਹਤੀਆ ਵੀ ਹੋਊਗਾ, ਉਹਨੇ ਕਰਵਾਇਆ ਜੀ ਪ੍ਰੈਸ਼ਰ ਪਾ ਕੇ ਜੋ ਕੋਈ ਵੀ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਸੁੰਨ ਸੜਾ ਜਗ੍ਹਾ 'ਤੇ ਲਿਜਾ ਕੇ ਕੁੱਟਿਆ ਗਿਆ ਜੀ।
ਅੱਛਾ, ਉੱਥੇ ਕੁੱਟਿਆ ਜਾ ਕੇ।
ਹਾਂ, ਕੁੱਟਿਆ ਗਿਆ ਜੀ ਬਹੁਤ।
ਇਹ ਆੜ੍ਹਤੀ ਮਤਲਬ ਕੌਣ ਆ, ਕੀ ਰੌਲਾ ਸਾਰਾ, ਇਹ ਵੀ ਸਮਝਾਓ ਕਿ ਕੀ ਮਤਲਬ ਵੱਲ ਜਾਓ।
ਹਾਂ, ਇਹ ਜੀ ਆੜ੍ਹਤ ਦਾ ਕੋਈ ਰੌਲਾ ਹੈ ਜੀ, ਕੋਈ ਗੱਡੀ ਵੈਰੀਫਿਕੇਸ਼ਨ 'ਚ ਉਹਨਾਂ ਦੀ ਆਈ ਹੈ ਜੀ।
ਹੂੰ।
ਗੱਡੀ ਤਾਂ ਅਕਸਰ ਜਾਇਆ ਕਰਦੀ, 3 ਮਹੀਨੇ ਚੱਲਦੀ ਰਹੀ ਹੈ।
ਹੂੰ।
ਟਮਾਟਰ ਢੋਇਆ ਜੀ ਸਾਰਾ, ਹਰੇਕ ਮੰਡੀ 'ਚ ਜਾਂਦੇ ਜੀ।
ਹੂੰ।
ਮੈਂ ਵੀ ਸਬਜ਼ੀ ਦਾ ਕੰਮ ਕਰਦਾ ਜੀ, ਠੀਕ ਹੈ ਜੀ।
ਜੀ।
ਉਹਨਾਂ ਕੋਲੇ ਗੱਡੀ ਆਪਦੀ ਹੈ ਜੀ, ਢੋਂਦੇ ਰਹਿੰਦੇ ਜੀ।
ਠੀਕ ਹੈ।
ਬਾਕੀ ਨਾ ਉਹਨਾਂ ਕੋਲੇ ਮੌਕੇ ਦੀ ਕੋਈ ਵੀਡੀਓ ਹੈ ਜੀ ਵੀ ਚੋਰੀ ਕਰਦੇ ਦੀ ਜਾਂ ਕੋਈ ਗੱਡੀ 'ਚ।
ਹੂੰ। ਅੱਛਾ, ਉਹ ਕਹਿੰਦੇ ਕਿ ਚੋਰੀ ਕੀਤੀ ਇਸ ਬੰਦੇ ਨੇ।
ਹਾਂ, ਉਹ ਕਹਿੰਦੇ ਵੀ ਚੋਰੀ ਕੀਤੀ, ਵੀ ਤੁਹਾਡਾ ਟਰੇਸਿੰਗ ਦੇ ਵਿੱਚ ਆਇਆ ਜੀ।
ਠੀਕ ਹੈ।
ਹਾਂਜੀ, ਮੋਟਰਸਾਈਕਲ।
ਕੀ ਚੋਰੀ ਹੋਇਆ ਉਹਨਾਂ ਤੋਂ ਉੱਥੋਂ?
ਉਹ ਪੈਸੇ ਕਹਿੰਦੇ ਸੀਗੇ ਜੀ, ਸਾਨੂੰ ਤਾਂ 4 ਲੱਖ ਰੁਪਈਆ ਕਿਹਾ ਜੀ ਵੀ ਚੋਰੀ ਹੋਇਆ ਜੀ।
ਅੱਛਾ। ਹੂੰ।
ਵੀ ਇਹ ਦੱਸਦਾ ਨਹੀਂ ਪਿਆ, ਇਹਨੂੰ ਪਤਾ। ਮੈਂ ਕਿਹਾ ਇਹਨੂੰ ਜਦੋਂ ਇਹਦੀ ਕੋਈ ਵੀਡੀਓਗ੍ਰਾਫੀ ਨਹੀਂ, ਨਾ ਕੋਈ ਕਿਸੇ ਤਰ੍ਹਾਂ ਦਾ ਸਬੂਤ।
ਮਤਲਬ ਤੁਹਾਨੂੰ ਇਹ ਲੱਗਦਾ ਕਿ ਜਿਹੜਾ ਬੜਾ ਤੁਹਾਡਾ ਬੰਦਾ ਇਹ ਭੁਲੇਖੇ ਨਾਲ ਲੈ ਗਏ ਕਿਸੇ ਹੋਰ ਦੇ ਭੁਲੇਖੇ?
ਹਾਂ, ਆਹ ਭੁਲੇਖੇ ਨਾਲ ਲੈ ਕੇ ਜਾਂ ਸਾਨੂੰ ਤਾਂ ਇਹ ਲੱਗਦਾ ਜੀ ਵੀ ਜੋ ਕੋਈ ਆੜ੍ਹਤੀਆ ਸੀਗਾ ਜਿਹਦੀ ਚੋਰੀ ਹੋਈ ਸੀ, ਉਹਨੇ ਜਾਣ ਬੁੱਝ ਕੇ ਕਰਵਾਇਆ ਜੀ ਸਾਰਾ।
ਠੀਕ ਹੈ, ਵੀ ਇਹ ਬੰਦਾ ਚੁਕਾਦਾ ਤੁਹਾਡਾ।
ਹਾਂ, ਕਟੈਂਪੀ ਇਹਨੇ ਕਰਵਾਈ ਜੀ। ਹੋ ਸਕਦਾ ਜੀ ਵੀ ਪੁਲਿਸ ਦਾ ਨਾ ਰੋਲ ਹੋਵੇ, ਉਹਨਾਂ ਨੇ ਇਹ ਸਾਰਾ ਸਿਆਸਤੀ ਉਹਦੀ ਹੋਵੇ ਜੀ।
ਹੂੰ। ਹੂੰ। ਕੋਈ ਉਸ ਆੜ੍ਹਤੀ ਨਾਲ ਕੋਈ ਦੁਸ਼ਮਣੀ ਵਗੈਰਾ ਤੁਹਾਡੇ ਬੰਦੇ ਦੀ ਜੀ ਕਿਸੇ?
ਠੀਕ ਹੈ ਜੀ। ਹਾਂ, ਸਾਡੀ ਕੋਈ ਦੁਸ਼ਮਣੀ ਨਹੀਂ ਸਰ, ਉਹ ਤਾਂ ਐਵੇਂ ਹੜੱਪ ਕਰਨਾ ਚਾਹੁੰਦਾ ਸੀ।
ਹੂੰ।
ਗਰੀਬ ਬੰਦੇ ਆ ਸਾਰੇ, ਵੀ ਰੋਜੀ ਰੋਟੀ ਦਾ ਗੁਜ਼ਾਰਾ ਮਸਾਂ ਚੱਲਦਾ ਜੀ, ਕਿਸ਼ਤਾਂ ਉੱਪਰੋਂ ਉਤਾਰਦੇ ਆ ਜੀ ਗੱਡੀ ਦੀਆਂ।
ਹੂੰ। ਹੂੰ। ਜੀ।
ਉਹਨਾਂ ਨੇ ਐਂ ਸੀਗਾ ਵੀ ਇਹਨਾਂ ਨੂੰ ਦਬਾ ਲਾਂਗੇ ਜੀ, ਪ੍ਰੈਸ਼ਰ ਪਾ ਕੇ ਵੀ ਆੜ੍ਹਤੀਆ ਪੈਸੇ ਹੜੱਪ ਕਰਨਾ ਚਾਹੁੰਦਾ ਸੀ ਸਰ ਇਹਨਾਂ ਤੋਂ।
ਹੂੰ। ਹੂੰ। ਅੱਛਾ, ਇਹ ਜਿਹੜੇ ਤੁਹਾਡੇ ਮਤਲਬ ਮੰਗਤ ਰਾਮ ਆ ਬਾਈ, ਉਹਦੇ ਨਾਲ ਤੁਸੀਂ ਗੱਲਬਾਤ ਕੀਤੀ ਹੈ, ਕੀ ਉਹਨੇ ਦੱਸਿਆ, ਮਤਲਬ ਕੀ ਕੁਝ ਉਹਦੇ ਨਾਲ ਵਾਪਰਿਆ ਉੱਥੇ?
ਹਾਂ, ਉੱਥੇ ਉਹ ਕਹਿੰਦਾ ਜੀ ਬਹੁਤ ਬੁਰੀ ਹਾਲਤ ਕੀਤੀ ਜੀ ਮੇਰੀ, ਵੀ ਮੇਰੇ ਕੱਪੜੇ ਉਤਾਰੇ ਗਏ ਸਾਰੇ, ਮੈਨੂੰ ਇੰਨਾ ਬੁਰਾ ਹਾਲ ਕੀਤਾ ਜੀ।
ਹੂੰ। ਹੂੰ। ਹੂੰ।
ਸੋਟੀਆਂ ਦੇ ਨਾਲ ਮੇਰੇ ਗਿੱਟੇ 'ਤੇ ਬਹੁਤ ਜ਼ਿਆਦਾ ਤਲੀਆਂ ਬਹੁਤ ਜ਼ਿਆਦਾ ਕੁੱਟੀਆਂ ਅਤੇ ਸਿਰ ਦੇ ਉੱਪਰ ਪਾਣੀ ਵੀ ਪਾਇਆ ਗਿਆ ਜੀ।
ਹੂੰ। ਅੱਛਾ, ਮਤਲਬ ਪੂਰਾ ਜਿਵੇਂ ਕੋਈ ਕ੍ਰਿਮੀਨਲ ਹੁੰਦਾ ਉਹ ਉਹਦੇ ਨਾਲ।
ਹਾਂਜੀ, ਹਾਂ ਜੀ, ਬਹੁਤ ਹਾਲਤ ਜੀ। ਇਹ ਇੰਨਾ ਦੋਸ਼ ਆ ਜੀ, ਕਿੱਡਾ ਵੀ ਤਕੜਾ ਦੋਸ਼ੀ ਹੋਵੇ ਪਰ ਇੰਨਾ ਜੁਰਮ ਨਹੀਂ ਕੋਈ ਕਰਦਾ ਜੀ।
ਹੂੰ। ਮਤਲਬ ਇਹ ਬੰਦਾ ਤਾਂ ਤੁਹਾਡਾ ਭੁਲੇਖੇ ਨਾਲ ਚੱਕਿਆ, ਜੇਕਰ ਅਸਲੀ ਹੁੰਦਾ ਉਹਦੇ ਨਾਲ ਕੀ ਕੁਝ ਹੁੰਦਾ?
ਹਾਂ, ਭੁਲੇਖੇ ਨਾਲ ਚੁੱਕਿਆ ਗਿਆ ਜੀ। ਹਾਂਜੀ, ਉਹ 3-4 ਪ੍ਰੂਫ ਲਈ ਫਿਰਦੇ ਸੀ। ਉਹ ਕਹਿੰਦੇ ਅਸੀਂ ਹੁਣ ਦੂਜੇ ਨੂੰ ਵੇਖਾਂਗੇ ਵੀ ਉਹਨੂੰ ਪੁੱਛਾਂਗੇ ਵੀ ਵੈਰੀਫਿਕੇਸ਼ਨ ਦੂਜੇ ਦੀ ਕਰਾਂਗੇ।
ਹੂੰ। ਅੱਛਾ।
ਵੀ ਤਿੰਨਾਂ ਚਾਰਾਂ ਬੰਦਿਆਂ ਦੇ ਕਾਗਜ਼ ਜੇ ਲਈ ਫਿਰਦੇ ਸੀਗੇ ਜੀ, ਫੋਟੋ ਕੋਈ ਹੋਰ ਸੀਗੀ ਜੀ ਤੇ ਨਾ ਕੋਈ ਹੋਰ ਸੀ।
ਮਤਲਬ ਦੋਸ਼ੀ ਲੱਭ ਰਹੇ ਸੀ ਉਹ ਹਲੇ?
ਹਾਂ, ਲੱਭ ਰਹੇ ਸੀ ਸਰ। ਹਾਂਜੀ ਹਾਂ, ਹੋਰ ਵੀ ਚੱਕਣਗੇ ਜੀ ਇਹ।
ਹਾਂ, ਮਤਲਬ ਹਾਲੇ ਹੋਰ ਵੀ ਬੰਦੇ ਚੱਕਣਗੇ ਇਸੇ ਤਰੀਕੇ ਨਾਲ ਉਹ।
ਹਾਂ ਹਾਂ, ਉਹ ਆੜ੍ਹਤੀਆ ਕਰਵਾ ਰਹੇ ਸਾਰਾ ਕੰਮ।
ਹੂੰ। ਅੱਛਾ, ਮਤਲਬ ਕੁੱਟ ਕੇ ਮਨਾਉਂਦੇ ਸੀ ਧੱਕੇ ਨਾਲ ਕਿ ਮੰਨ ਜਾ ਮੰਨ ਜਾ।
ਹਾਂ ਹਾਂ, ਹਾਂਜੀ ਹਾਂਜੀ, ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਹਾਂ, ਇਹ ਤੁਹਾਡੇ ਲੜਕੇ ਨੇ ਕੀ ਲੱਗਦਾ ਚੋਰੀ ਕੀਤੀ ਹੋਊਗੀ ਜੀ ਉਹ?
ਨਾ ਜੀ ਨਾ ਨਾ, ਬਿਲਕੁਲ ਪਿੰਡ ਦੇ ਵਿੱਚ ਪੁੱਛਿਆ ਜਾਵੇ ਜੀ, ਬੇਗੋਲੇ ਵਿੱਚ ਅਸੀਂ ਦੋਸ਼ੀ ਹੋਵਾਂਗੇ, ਜੋ ਮਰਜ਼ੀ ਕਰੀ, ਸਾਰਾ ਪਿੰਡ ਗਵਾਹੀ ਦੇਊਗਾ ਸਾਡਾ ਜੀ ਮਹਾਰਾਜ।
ਹੂੰ ਹੂੰ ਹੂੰ
ਬਿਲਕੁਲ ਬੱਚਾ ਇਹੋ ਜਿਹਾ ਕੰਮ ਕਰੂਗਾ ਨਾ ਜੀ, ਬਿਲਕੁਲ ਜ਼ਿੰਦਗੀ 'ਚ ਵੀ ਨਹੀਂ।
ਹੂੰ।
ਸਾਡੇ ਮਾਂ ਪਿਓ ਨੇ ਨਹੀਂ ਕੀਤੀ ਜੀ, ਨਾ ਹੀ ਕੀਤੀ ਕਦੀ।
ਤੇ ਜਿਵੇਂ ਹਾਂ।
ਅਸੀਂ ਕਿਸੇ ਦਾ ਮਹਾਰਾਜ ਸਾਗ ਨਹੀਂ ਤੋੜਿਆ ਪਿੰਡ ਦੇ ਵਿੱਚ ਪੁੱਛਿਆ ਜਾਵੇ ਚੋਰੀ ਦੇ ਨਾਲ ਸਾਗ ਜੀ।
ਹੂੰ।
ਅਸੀਂ ਮਿੱਟੀ ਵੀ ਲਾਉਂਦੇ ਹਾਂ ਚੁੱਲ੍ਹੇ 'ਤੇ ਜੀ, ਅਸੀਂ ਵੀ ਕਿਸੇ ਜ਼ਿਮੀਂਦਾਰ ਦੇ ਖੇਤੋਂ ਪੁੱਛ ਕੇ ਲਾਉਣੇ ਜੀ।
ਅੱਛਾ, ਇਹ ਸਾਰੀ ਘਟਨਾ ਜੀ, ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਤੁਸੀਂ ਉਹ ਪੁਲਿਸ ਦੇ ਨਾਲ ਗੱਲਬਾਤ ਕੀਤੀ, ਐਸਐਚਓ ਤੋਂ, ਥਾਣੇ ਦੇ ਐਸਐਚਓ ਨਾਲ ਗੱਲਬਾਤ ਕੀਤੀ ਕਿ ਕਿਉਂ ਕੀਤਾ ਕੁਝ ਤੁਸੀਂ?
ਨਹੀਂ, ਅਸੀਂ ਨਹੀਂ ਕੀਤੀ ਜੀ।
ਹੂੰ।
ਸਰਪੰਚ ਸਾਹਿਬ ਨੇ ਆਪਣਾ ਕੀਤੀ ਹੋਈ ਜੀ, ਆਪਾਂ ਨੂੰ ਪਤਾ ਜੀ। ਮੈਂ ਨਹੀਂ ਕੀਤੀ, ਮੈਂ ਤਾਂ ਐਮਰਜੈਂਸੀ ਦੇ ਵਿੱਚ ਬੈਠਾ ਜੀ ਮੁੰਡਾ ਲੈ ਕੇ, ਬੜੇ ਹਾਲਤ ਮੰਦੇ ਨਾਲ ਮੁੰਡਾ ਬੈਠਾ, ਮੈਂ ਭੁੱਖਾ ਤੇ ਆ ਬੈਠਾ ਜਿੱਥੇ।
ਹਾਲੇ ਕੋਈ ਨਹੀਂ ਕੀਤੀ। ਹੂੰ। ਕਿੰਨੇ ਚਾਰ ਜਵਾਕ ਨੇ ਮੁੰਡੇ ਦੇ?
ਚਾਰ ਹੈ ਜੀ।
ਕਿੰਨੀ ਕਿੰਨੀ ਉਮਰ ਆ ਬੱਚਿਆਂ ਦੀ?
ਬੱਚਿਆਂ ਦੀ ਉਮਰ ਜੀ ਇੱਕ ਦੀ 12 ਸਾਲ ਹੋ ਗਈ ਹੈ ਨਾ।
ਛੋਟੇ ਆ ਮਤਲਬ ਸਾਰੇ?
ਹਾਂਜੀ, 12 ਸਾਲ, ਕੋਈ 13 ਸਾਲ ਦਾ।
ਤੇ 12 ਤੋਂ 15 ਦੇ ਵਿੱਚ ਵਿੱਚ, 12 ਤੋਂ 15 ਦੇ ਵਿੱਚ ਵਿੱਚ।
ਹੂੰ। ਆ ਤੁਸੀਂ ਬਾਈ ਕੀਤੀ ਐਸਐਚਓ ਦੇ ਨਾਲ ਗੱਲਬਾਤ ਕੀ ਕੀ ਹੋਇਆ?
ਨਹੀਂ ਸਰ, ਉਹਨਾਂ ਦਾ ਫੋਨ ਆਇਆ ਸੀ, ਕਹਿੰਦਾ ਦੱਸੋ ਸਾਰਾ। ਉਹ ਗੱਲਬਾਤ ਉਹਨਾਂ ਨੇ ਕੀਤੀ ਵੀ ਅਸੀਂ ਨਾ ਵਿੱਚ ਐਮਰਜੈਂਸੀ ਸੀਗੇ ਉਸ ਟਾਈਮ, ਦਵਾਈ ਦਵਾ ਰਹੇ ਸੀਗੇ, ਉਹ ਡਾਕਟਰ ਆਏ ਹੋਏ ਸੀ ਤੇ ਉਹਨਾਂ ਦਾ ਫੋਨ ਆਇਆ ਸੀ।
ਹੂੰ ਹੂੰ ਹੂੰ।
ਉਹਨਾਂ ਨੇ ਅਸੀਂ ਕਿਹਾ ਜੀ ਬਾਅਦ ਚ ਕਾਲ ਕਰਾਂਗੇ ਜੀ, ਬਾਅਦ ਚ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ।
ਠੀਕ ਹੈ, ਕੋਈ ਗੱਲ ਨਹੀਂ ਕੀਤੀ।
ਨਹੀਂ ਕੀਤੀ ਸਰ।
ਹੂੰ। ਹੁਣ ਤੁਸੀਂ ਮਤਲਬ ਕੀ ਬਾਈ ਚਾਹੁੰਦੇ ਹੋ ਜਿਹੜਾ ਪਰਿਵਾਰ? ਹਾਂ।
ਸਰ ਪਰਿਵਾਰ ਨੂੰ ਇਹ ਕਹਿੰਦੇ ਇਸ ਤਾਂ ਵੀ ਇਨਸਾਫ ਸਰ ਇਹਨਾਂ ਨੂੰ ਮਿਲਣਾ ਚਾਹੀਦਾ ਜੀ।
ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ, ਇਨਸਾਫ ਹੋਣਾ ਚਾਹੀਦਾ ਜੀ, ਕੀ ਹੋਇਆ ਸਾਡੇ ਨਾਲ ਕੀ ਨਹੀਂ ਹੋਇਆ।
ਹੂੰ ਹੂੰ। ਤੁਸੀਂ ਮਤਲਬ ਇਹ ਚਾਹੁੰਦੇ ਹੋ ਕਿ ਜਿਨ੍ਹਾਂ ਨੇ ਤੁਹਾਡੇ ਲੜਕੇ ਨਾਲ ਇਹ ਕੁਝ ਕੀਤਾ ਉਹਨਾਂ ਉੱਤੇ ਕਾਰਵਾਈ ਹੋਵੇ?
ਹਾਂਜੀ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ, ਸਾਨੂੰ ਇਨਸਾਫ ਹੋਣਾ ਚਾਹੀਦਾ ਜੀ।
ਹਾਂ।
ਜਿਹੜੇ ਆੜ੍ਹਤੀਏ ਨੇ ਕਟਾਇਆ ਜੀ, ਉਹਦੇ ਨਾਲ ਵੀ ਗੱਲਬਾਤ ਜੀ ਕਰੋ। ਅਸੀਂ ਗਰੀਬ ਆਦਮੀ ਬੱਚਾ ਕਿਉਂ ਕਟਾਇਆ ਗਿਆ?
ਹੂੰ ਹੂੰ
ਆੜ੍ਹਤੀਏ ਨੇ ਕਿਉਂ ਇੰਨਾ ਬੇਹਾਲ ਕੀਤਾ, ਚਾਰ ਬੱਚੇ ਜਿਉਂਦੇ।
ਹੂੰ। ਮਤਲਬ ਪੁੱਛਗਿੱਛ ਕਰਨ ਦਾ ਇਹ ਤਰੀਕਾ ਵਰਤਿਆ ਉਹਨਾਂ ਨੇ, ਇਹਨਾਂ ਕੁੱਟਿਆ।
ਹਾਂਜੀ ਹਾਂਜੀ, ਇੰਨਾ ਕੁੱਟਿਆ ਹੀ ਰਿਹਾ ਰੱਬ ਦਾ ਨਾਮ। ਐਮਰਜੈਂਸੀ ਦੇ ਵਿੱਚ ਪਿਆ ਜੀ ਬਠਿੰਡੇ। ਹੁਣ ਤੁਸੀਂ ਫੋਟੋ ਖਿੱਚ ਸਕਦੇ ਆ, ਹੁਣ ਤੁਸੀਂ ਕੋਈ ਮਰਜ਼ੀ ਹੁਣ ਪੁੱਛ ਸਕਦੇ ਆ।
ਹੂੰ।
ਉਹ ਬੋਲਦਾ ਜੀ, ਬਹੁਤ ਮੰਦਾ ਹਾਲ ਹੈ ਜੀ, ਬਹੁਤ ਜ਼ਿਆਦਾ।
ਕੀ ਮਤਲਬ ਹਾਲਾਤ ਆ ਸਰੀਰ ਦੇ ਉਹਦੇ?
ਹਜੇ ਵੀ ਐਮਰਜੈਂਸੀ ਪਿਆ ਮਹਾਰਾਜ, ਬਹੁਤ ਮੰਦਾ ਹਾਲ ਹੈ ਜੀ।
ਹੂੰ। ਮਤਲਬ ਲੱਤਾਂ ਲੁੱਤਾਂ ਦਿੱਕਤ ਆ ਗਈ ਕੀ?
ਹਾਂਜੀ ਹਾਂਜੀ, ਲੱਤ ਖੜ ਗਈ ਜੀ, ਲੱਤ ਖੜ ਗਈ, ਖੱਬੀ ਲੱਤ ਖੜ ਗਈ ਜੀ।
ਲੱਤ ਵੀ ਖੜ ਗਈ ਆ। ਹੂੰ, ਇਹ ਕੁਝ ਕੀਤਾ।
ਹਾਂਜੀ ਹਾਂਜੀ।
ਇਹ ਪਤਨੀ ਨੇ ਉਹਨਾਂ ਦੇ? ਅੱਛਾ, ਜਦੋਂ ਘਰੋਂ ਲੈਣ ਕੌਣ ਆਉਂਦਾ ਜੀ, ਕੀ ਵਾਪਰਦਾ ਘਰੇ ਉਦੋਂ?
ਚੰਗਾ ਗੱਲ ਕਰਨੀ ਹੈ।
ਜੀ ਆਪਣੇ ਬਾਹਰ ਤੋਂ ਆਏ ਸੀਗੇ, ਕੀ ਨਾਮ, ਗੋਲੇ ਵਾਲੇ ਆਏ ਸੀਗੇ।
ਹੂੰ।
ਉਹ ਸਿਮਲ ਸੀਗੇ ਦੋ ਤਾਂ, ਤੇ ਤਿੰਨ ਸੀਗੇ ਪੁਲਿਸ ਵਾਲੇ, ਵਰਦੀ ਪਾਈ ਵੀ ਸੀ ਉਹਨਾਂ ਦੀ।
ਠੀਕ ਹੈ। ਠੀਕ ਹੈ।
ਅਸੀਂ ਆਖਿਆ ਸੀਗਾ ਵੀ ਤੁਸੀਂ ਕਾਹਤੋਂ ਲੈ ਕੇ ਜਾਂਦੇ ਆ ਤੁਸੀਂ, ਵੀ ਸਾਨੂੰ ਦੱਸ ਕੇ ਜਾਓ। ਉਹ ਆਏ ਤੁਸੀਂ ਇਹਦੇ ਜੇ ਚਤਰ ਥਾਣੇ ਚ ਆਏ ਜੇ ਤੁਸੀਂ, ਅਗੇ ਤੁਹਾਨੂੰ ਅਸੀਂ ਉੱਥੇ ਦੱਸਾਂਗੇ।
ਹੂੰ ਹੂੰ ਹੂੰ।
ਤੇ ਮੁੜ ਕੇ ਚੱਲ ਅਸੀਂ ਆਖਿਆ ਅਸੀਂ ਜਾਂਦੇ ਹਾਂ। ਮੁੜ ਕੇ ਇੰਨੀ ਗੱਲ ਆਖੀ, ਉਹਦੇ ਦੋ ਚਪੇੜੇ ਮਾਰੇ ਤੇ ਮੋਬਾਇਲ ਖੋਹ ਲਈ ਉਹਦੇ।
ਅੱਛਾ।
ਹਾਂ, ਖੋਹ ਕੇ ਤੇ ਚਪੇੜਾਂ ਨਾਲ ਲੈ ਕੇ ਗਏ ਉਹਨੂੰ। ਬਸ ਇੰਨੀ ਗੱਲ ਕੀਤੀ।
ਅੱਛਾ, ਘਰੋਂ ਵੀ ਕੁੱਟਦੇ ਲੈ ਗਏ ਆ।
ਹਾਂ, ਘਰੋਂ ਵੀ ਕੁੱਟ ਕੇ ਲੈ ਕੇ ਗਏ ਇਹਨੂੰ।
ਹੂੰ।
ਹਾਂ, ਘਰੋਂ ਵੀ ਕੁੱਟ ਕੇ ਲੈ ਕੇ ਗਏ।
ਹੁਣ ਕੀ ਹਾਲਾਤ ਨੇ ਤੁਹਾਡੇ ਪਤੀ ਦੇ ਹਸਪਤਾਲ ਦੇ ਵਿੱਚ ਅੰਦਰ?
ਉਹਦਾ ਬਹੁਤ ਮੰਦਾ ਹਾਲ ਹੈ ਜੀ ਹੁਣ ਤਾਂ।
ਹਾਂ, ਉਹਦਾ ਤੁਰਿਆ ਨਹੀਂ ਜਾਂਦਾ ਗਾ ਜਮਾਂ ਵੀ। ਆਹ ਲੱਤਾਂ ਹੈਗੀਆਂ ਸੁੱਜੀਆਂ ਪਈਆਂ ਤੇ ਤਲੀਆਂ ਹੈਗੀਆਂ ਉਹ ਜਮਾਂ ਹੋਈਆਂ ਪਈਆਂ, ਸਿਰ 'ਚ ਪੀੜ ਹੋਈ ਜਾਂਦੀ ਹੈ, ਉਹਦਾ ਮੰਦਾ ਹਾਲ ਹੈਗਾ।
ਹੂੰ ਹੂੰ ਹੂੰ
ਜੇ ਉਹਨੂੰ ਅਸੀਂ ਬਚਾਉਣਾ ਉਹਨੂੰ ਤੇ ਬਚਾ ਦਿਓ, ਜੇ ਆਹ ਕਰਨਾ ਸੀ ਸਾਰਾ ਕੁਛ ਕਰ ਸਕਦੇ ਹਾਂ।
ਹੂੰ ਬਿਲਕੁਲ ਜੀ।
ਹਾਂ, ਉਹਨਾਂ ਨਾਲ ਹਾਲਾਤ।
ਹਾਂ, ਅੱਛਾ ਬਾਈ, ਜਿਵੇਂ ਮਤਲਬ ਡਾਕਟਰ ਨੇ ਕੀ ਕਿਹਾ ਕਿ ਕਿੱਥੇ ਕਿੱਥੇ ਸੱਟਾਂ ਲੱਗੀਆਂ ਸਾਰੇ ਸਰੀਰ ਦੇ ਵਿੱਚ ਉਹਨਾਂ ਦੇ?
ਸਰ ਦੇਖੋ ਜੀ, ਜਿਹੜਾ ਮੈਡੀਕਲ ਤੋਂ ਫਰੀਦਕੋਟ ਤੋਂ ਰੈਫਰ ਕੀਤਾ ਨਾ, ਉਹਨਾਂ ਨੇ ਕਿਹਾ ਵੀ ਸਿਰ 'ਤੇ ਇਹਦੇ ਕੋਈ ਪ੍ਰੋਬਲਮ ਆਈ ਹੈ, ਕੋਈ ਲੱਤ 'ਚ ਵੀ ਹੋ ਗਈ।
ਹੂੰ ਹੂੰ
ਉਹ ਕਹਿੰਦੇ ਵੀ ਸਾਡੇ ਤੇ ਮੌਕੇ 'ਤੇ ਡਾਕਟਰ ਹੈ ਨਹੀਂ, ਉਹਨਾਂ ਨੇ ਸਾਨੂੰ ਐਪਲੀਕੇਸ਼ਨ ਬਣਾ ਕੇ ਤੇ ਐਂਬੂਲੈਂਸ 'ਤੇ ਰੈਫਰ ਕਰਕੇ ਗਏ ਜੀ ਬਠਿੰਡੇ ਐਂਬੂਲੈਂਸ 'ਤੇ ਜੀ।
ਹੂੰ ਹੂੰ ਅੱਛਾ, ਕਿਵੇਂ ਦੇਖਦੇ ਹੋ ਜੀ ਵੀ ਇੰਨੀ ਪਾਵਰ ਹੈ ਪੁਲਿਸ ਦੀ, ਜਿਹੜੀ ਪੁਲਿਸ ਬਿਨਾਂ ਕਿਸੇ ਦੋਸ਼ ਤੋਂ ਚੱਕ ਕੇ ਬੰਦੇ ਨੂੰ ਇੰਨਾ ਕੁੱਟ ਸਕਦੀ ਹੈ, ਤਸ਼ੱਦਦ ਕਰ ਸਕਦੀ ਹੈ ਪੰਜਾਬ ਦੇ ਵਿੱਚ?
ਠੀਕ ਹੈ।
ਨਹੀਂ ਕਰ ਸਕਦੀ, ਨਹੀਂ ਕਰ ਸਕਦੀ, ਇਹ ਮੈਂ ਮੰਨਦਾ।
ਹੂੰ ਹੂੰ
ਇਹ ਜੀ ਵੇਖੋ ਤੇ ਆੜ੍ਹਤੀਏ ਦੇ ਕੰਮ ਹੀ ਹੈ ਜੀ। ਜੇ ਚੋਰੀ ਹੋਈ ਨਹੀਂ ਹੋਈ ਪਤਾ ਨਹੀਂ ਜੀ, ਕਿਸੇ ਨੇ ਕਿਵੇਂ ਕੀਤਾ ਨੇ ਕਿਵੇਂ ਨਹੀਂ ਕੀਤਾ ਜੀ।
ਹੂੰ ਹੂੰ
ਇਹ ਕੰਮ ਜੀ ਸਾਰੇ ਆੜ੍ਹਤੀਏ ਦੇ ਹੈ ਜੀ, ਠੀਕ ਹੈ ਜੀ।
ਹੂੰ ਉਹ ਆੜ੍ਹਤੀ ਨੂੰ ਜਾਣਦੇ ਹੋ ਤੁਸੀਂ ਕੌਣ ਆ ਉਹ?
ਆੜ੍ਹਤੀਏ ਦੇ ਨਹੀਂ ਜੀ, ਨਹੀਂ ਅਸੀਂ ਪੁੱਛਿਆ ਜੀ ਉਹਨੂੰ ਜੀ ਆੜ੍ਹਤੀਆ ਕਿਹੜਾ, ਉਹਨਾਂ ਨੇ ਨਹੀਂ ਦੱਸਿਆ ਜੀ।
ਹੂੰ
ਪੁਲਿਸ ਵਾਲਿਆਂ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ ਜੀ।
ਹੂੰ
ਇਹ ਆੜ੍ਹਤੀ ਜਾ ਵੜਦੇ ਸੀ, ਕੀ ਚੋਰੀ ਹੋਈ ਹੈ, ਆਂਦਾ ਤੁਸੀਂ ਜਾਓ, ਆਂਦਾ ਪਿੰਡ ਭੱਜ ਜਾਓ, ਆਂਦਾ।
ਠੀਕ ਹੈ, ਮਤਲਬ ਭੁਲੇਖੇ ਨਾਲ ਬੰਦਾ ਚੱਕ ਕੇ ਇੰਨਾ ਕੁੱਟਤਾ, ਮਰਨ ਕਿਨਾਰੇ ਪਿਆ ਮੁੰਡਾ।
ਆਹ ਗੱਲ ਹੋਈ। ਹਾਂਜੀ, ਆੜ੍ਹਤੀਆਂ ਨੇ ਪਤਾ ਜੀ, ਹਾਂਜੀ, ਕੋਈ ਚੋਰੀ ਨਹੀਂ ਜੀ। ਮਾਲ ਪਹਿਲਾਂ ਸਿੱਟ ਦਿੰਦੇ ਸੀ ਇੱਕ ਦੂਜੇ ਨਾਲ, ਮਾਲ ਨਹੀਂ ਲਾਉਂਦੇ ਜੀ, ਮਾਲ ਮਹਿੰਗਾ ਲਾਉਂਦੇ, ਆੜ੍ਹਤੀਆਂ ਦੇ ਪੈਸੇ ਮੰਨਦੇ ਆ।
ਜੀ।
ਉਹ ਗੱਡੀ ਕਿਤੇ ਕਹਿ ਰਹੇ ਹੋਣੇ ਸਾਡੇ ਆੜ੍ਹਤੀ ਲਾਇਆ ਕਰ, ਇਹ ਨਹੀਂ ਲਾਉਂਦੇ ਜੀ ਮਾਲ, ਵਪਾਰੀ ਬੰਦੇ ਨਹੀਂ ਲਾਉਂਦੇ, ਉੱਧਰ ਮਹਿੰਗਾ ਵਿਕਦਾ ਉੱਧਰ ਲਾਉਂਦੇ ਆ।
ਹੂੰ ਹੂੰ
ਉਹ ਕੀ ਜੀ, ਇਹ ਹਰ ਖਾ ਗਏ ਹੁਣ, ਆਹੀ ਹੋ ਸਕਦਾ ਜੀ।
ਪਤਾ ਨਹੀਂ ਕਿੱਥੇ ਇਹਦੇ ਬਾਰੇ ਨਹੀਂ ਸਰ ਆਪਾਂ ਵੀ ਖੈਦ ਵੀ ਹੋ ਸਕਦਾ ਜੀ ਕੋਈ,
ਹੈਂ,
ਕੁਝ ਵੀ ਹੋ ਸਕਦਾ ਜੀ।
ਇਹ ਚੀਜ਼ ਦੀ ਇਨਸਾਫ ਇਹਨਾਂ ਨੂੰ ਮਿਲ ਜੇ ਜੀ।
ਹੁਣ ਕੀ ਕੀ ਚਾਹੁੰਦੇ ਜੋ ਇਨਸਾਫ ਦੇ ਵਿੱਚ ਕੀ ਹੋਵੇ?
ਅਸੀਂ ਤਾਂ
ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ। ਇਹ ਬੰਦਾ ਕਿਹੜੀ ਗੱਲੋਂ ਕੁੱਟਿਆ ਗਿਆ, ਕਿਵੇਂ ਕੁੱਟਿਆ ਗਿਆ, ਸਾਨੂੰ ਜੀ ਬਿਲਕੁਲ ਇਨਸਾਫ ਹੋਣਾ ਚਾਹੀਦਾ।
ਹੂੰ ਹੂੰ
ਇਹ ਕੁੱਟਿਆ ਕੁੱਟਿਆ ਕਿਹੜੀ ਗੱਲੋਂ ਗਿਆ ਜੀ?
ਹੂੰ ਪਰਿਵਾਰ ਦੇ ਕੀ ਹਾਲਾਤ ਆ ਤੁਹਾਡੇ ਦੇ?
ਬਹੁਤ ਮਾੜੇ ਜੀ, ਪੁੱਛੋ ਨਾ ਜੀ ਕੀ ਗੱਲ ਆ।
ਹੂੰ ਇਲਾਜ ਕਿਵੇਂ ਮਤਲਬ ਕਰਵਾਉਣ ਦਾ ਹੈਗਾ ਤੁਹਾਡੇ ਕੋਲ ਹੀਲਾ?
ਨਾ ਜੀ ਕੋਈ ਪੈਸਾ ਨਹੀਂ ਜੀ,
ਹੂੰ ਕਿੰਨਾ ਖਰਚਾ ਆ ਗਿਆ ਤੁਹਾਡਾ ਹੁਣ ਤੱਕ?
ਸਾਡਾ ਖਰਚਾ ਬਹੁਤ ਆਈ ਜਾਂਦਾ ਜੀ, ਪੈਸੇ ਮੰਗ ਮੰਗ ਕੇ ਲਾਈ ਜਾਂਦੇ ਜੀ, ਠੀਕ ਹੈ ਨਹੀਂ?
ਅੱਛਾ, ਇਹ ਹਾਲਾਤ।
ਹਾਂਜੀ, ਮੋਟਰਸਾਈਕਲ ਹੁਣ ਗਹਿਣੇ ਰੱਖਿਆ ਜੀ ਇੱਕ, ਪੁੱਛ ਸਕਦੇ ਜੀ, ਠੀਕ ਹੈ ਜੀ।
ਹੂੰ ਹੂੰ
ਧਾਰੀਵਾਲ ਨੂੰ, ਡੋਡਾ ਵਾਲੇ ਨੂੰ, ਛਤ
ਥਾਣਾ ਬਈ ਕਿਹੜਾ ਹੈਗਾ ਥਾਣਾ
ਕਿਹੜਾ ਜੀ ਉੱਥੇ
ਫਰੀਦਕੋਟ ਜੀ
ਜਿਨ੍ਹਾਂ ਨੇ ਕੁੱਟਿਆ ਕਿ?
ਉਹ ਜੀ ਅੰਮ੍ਰਿਤਸਰ ਮੋਹਕਮਪੁਰਾ ਜੀ,
ਮੋਲ।
ਮੋਗਮਪੁਰਾ, ਬਟਾਲਾ ਰੋਡ ਉਹ ਥਾਣਾ ਹੈ ਜਿਹੜਾ।
ਮੋਹਕਮਪੁਰਾ ਬਟਾਲਾ ਰੋਡ ਜੀ। ਹਾਂਜੀ ਹਾਂਜੀ ਸਰ।
ਠੀਕ ਹੈ, ਬਿਲਕੁਲ। ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਉਹਨਾਂ ਦੇ ਸਰਪੰਚ ਨੇ ਪਿੰਡ ਦੇ, ਜੋ ਉਹਨਾਂ ਨੇ ਦੱਸਿਆ ਕਿ ਕਿਵੇਂ ਇੱਕ ਨੌਜਵਾਨ ਨੂੰ ਪੁਲਿਸ ਭੁਲੇਖੇ ਨਾਲ ਚੱਕ ਕੇ ਲੈ ਜਾਂਦੀ ਹੈ। ਉਹ ਕਹਿੰਦੇ ਕਿ ਅਸੀਂ ਇਨਕੁਆਇਰੀ ਕਰ ਰਹੇ ਹਾਂ ਕਿ ਚੋਰੀ ਕੀਤੀ ਕਿਹਨੇ ਹੈ। ਇਨਕੁਆਇਰੀ ਕਰਨ ਦਾ ਤਰੀਕਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਨੌਜਵਾਨ ਉੱਤੇ ਤਸ਼ੱਦਦ ਢਾਇਆ ਗਿਆ। ਉਸ ਨੌਜਵਾਨ ਜਿਹੜਾ ਜੋ ਮਰਨ ਕਿਨਾਰੇ ਏਮਸ ਹਸਪਤਾਲ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਪਿਆ, ਬੋਲ ਨਹੀਂ ਸਕਦਾ, ਤੁਰ ਨਹੀਂ ਸਕਦਾ, ਇੱਕ ਲੱਤ ਵੀ ਕਹਿੰਦੇ ਕਿ ਖੜ ਗਈ ਹੈ, ਸਿਰ ਦੇ ਵਿੱਚ ਲਗਾਤਾਰ ਕੋਈ ਗਹਿਰੀ ਸੱਟ ਹੈ ਜਿਹੜੀ ਉਸ ਨੂੰ ਵਾਰ-ਵਾਰ ਤੰਗ ਕਰ ਰਹੀ ਹੈ। ਪਰ ਸਵਾਲ ਇੱਥੇ ਹੈ ਕਿ ਪੁਲਿਸ ਹੈ ਜਿਹੜੀ ਉਹ ਪੁੱਛਗਿੱਛ ਕਰਨ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹਦਾ ਹਾਲੇ ਕਸੂਰ ਨਹੀਂ ਪਤਾ, ਜਿਹੜਾ ਇਹ ਨਹੀਂ ਪਤਾ ਕਿ ਦੋਸ਼ੀ ਅਸਲ ਹੈ ਕੌਣ ਹੈ, ਕਿਸੇ ਹੋਰ ਨੌਜਵਾਨ ਦੇ ਭੁਲੇਖੇ ਕਿਸੇ ਹੋਰ ਦਾ ਚੱਕ ਕੇ ਜੇਕਰ ਇਹ ਹਾਲ ਕਰ ਸਕਦੀ ਹੈ ਤਾਂ ਜਿਹੜੇ ਦੋਸ਼ੀ ਹੁੰਦੇ ਆ, ਜਿਨ੍ਹਾਂ ਨੇ ਮਾੜਾ ਮੋਟਾ ਕੁਝ ਕੀਤਾ ਵੀ ਹੁੰਦਾ, ਉਹਨਾਂ ਦੇ ਨਾਲ ਕੀ ਹੁੰਦਾ ਹੋਵੇਗਾ ਤੁਸੀਂ ਅੰਦਾਜ਼ਾ ਜਿਹੜਾ ਉਹ ਲਗਾ ਸਕਦੇ ਹੋ। ਤਾਂ ਹੁਣ ਜਿਹੜਾ ਉੱਥੋਂ ਦੇ SHO ਦਾ ਜਿਹੜਾ ਥਾਣਾ ਜਿਸ ਦੇ ਉੱਪਰ ਇਲਜ਼ਾਮ ਲਗਾਏ ਨੇ ਪਰਿਵਾਰ ਨੇ, ਉਸ SHO ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਉਂ ਸਾਰਾ ਕੁਝ ਵਾਪਰਿਆ, ਕਿਉਂ ਉਹਨਾਂ ਦੇ ਵੱਲੋਂ ਕੀਤਾ ਗਿਆ, ਜਾਂ ਜਿੰਨੇ ਇਲਜ਼ਾਮ ਆ ਸਾਰੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।